Sajjan Media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਦੇਸ਼ ਵਿੱਚ ਲੋਕ ਸਭਾ ਦੀਆਂ ਚੋਣਾਂ ਦੇ ਚਾਰ ਪੜਾਅ ਪੂਰੀ ਤਰ੍ਹਾਂ ਮੁਕੰਮਲ ਹੋ ਚੁੱਕੇ ਆ ਤੇ ਉਸ ਦੇ ਵਿੱਚ ਲਗਭਗ ਤਿੰਨ ਸੌ ਅੱਸੀ ਸੀਟਾਂ ਤੇ ਵੋਟਾਂ ਪੈ ਚੁੱਕੀਆਂ। ਉਮੀਦਵਾਰਾਂ ਦੀ ਕਿਸਮਤ ਜਿਹੜੀ ਮਸ਼ੀਨਾਂ 'ਚ ਬੰਦ ਹੋ ਚੁੱਕੀ ਹੈ ਤੇ ਤਿੰਨ ਪੜਾਅ ਦੀਆਂ ਜਿਹੜੀਆਂ ਚੋਣਾਂ ਉਹ ਬਾਕੀ ਹੈ ਤੇ ਉਹਨਾਂ ਵਿੱਚ ਇੱਕ ਸੌ ਤਰੇਹਠ ਸੀਟਾਂ ਜਿਨ੍ਹਾਂ ਤੇ ਅਜੇ ਵੋਟਾਂ ਪੈਣੀਆਂ ਵੱਖ-ਵੱਖ ਪੜਾਵਾਂ ਦੇ ਵਿੱਚ, ਤੇ ਉਹਦੇ ਵਿੱਚੋਂ ਇਕਤਾਲੀ ਸੀਟਾਂ ਜਿਹੜੀਆਂ ਉੱਤਰ ਪ੍ਰਦੇਸ਼ ਦੇ ਵਿੱਚ ਹੈ, ਇੱਕੀ ਸੀਟਾਂ ਜਿਹੜੀਆਂ ਬਿਹਾਰ ਦੇ ਵਿੱਚ ਹੈ, ਤੇਰਾਂ ਸੀਟਾਂ ਜਿਹੜੀਆਂ ਮਹਾਰਾਸ਼ਟਰ ਦੇ ਵਿੱਚ ਹੈ ਤੇ ਚੌਵੀ ਸੀਟਾਂ ਪੱਛਮੀ ਬੰਗਾਲ ਤੇ ਬਾਕੀ ਇਹ ਜਿਹੜਾ ਪੰਜਾਬ ਵਾਲਾ, ਹਰਿਆਣੇ ਵਾਲਾ, ਹਿਮਾਚਲ ਵਾਲਾ ਤੇ ਦਿੱਲੀ ਵਾਲਾ ਹਿੱਸਾ ਇਹਦੇ ਵਿੱਚ ਪੈ ਜਾਂਦੀਆਂ ਸਾਰੀਆਂ। ਸੋ ਇਹ ਜਿਹੜਾ ਪੜਾਅ ਚੌਥਾ ਮੁਕੰਮਲ ਹੋਇਆ, ਜਿਸ ਤਰ੍ਹਾਂ ਅਸੀਂ ਦੇਖਿਆ ਹੈ ਕਿ ਤੀਜੇ ਤੇ ਚੌਥੇ ਪੜਾਅ ਦੇ ਵਿਚਾਲੇ ਪ੍ਰਧਾਨ ਮੰਤਰੀ ਨੇ ਆਪਣੀ ਸੁਰ ਬਦਲੀ ਸੀ ਤੇ ਰਾਜਸਥਾਨ ਦੇ ਬੰਸਵਾੜਾ ਵਿੱਚ ਜਿਸ ਤਰ੍ਹਾਂ ਦਾ ਜਿਹੜਾ ਬਿਆਨ ਦਿੱਤੇ ਸੀ, ਜਿਸ ਤਰ੍ਹਾਂ ਦੇ ਐਲਾਨ ਕੀਤੇ ਸੀ ਤੇ ਜਿਹਦੇ ਵਿੱਚ ਮੰਗਲ ਸੂਤਰ ਦਾ ਜ਼ਿਕਰ ਸੀ ਤੇ ਸੰਪਤੀ ਜਿਹੜੀ ਹੈ ਉਹ ਦੂਸਰੇ ਘੱਟ ਗਿਣਤੀ ਭਾਈਚਾਰੇ 'ਚ ਵੰਡੀ ਜਾਣ ਦੀ ਗੱਲ ਕੀਤੀ ਸੀ। ਇੱਕ ਮੱਝ ਜੇ ਤੁਹਾਡੇ ਕੋਲ ਦੋ ਮੱਝਾਂ ਤੇ ਇੱਕ ਮੱਝ ਉਹ ਲੈ ਜਾਣਗੇ, ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਕੀਤੀਆਂ ਸੀ। ਤਾਂ ਚੌਥੇ ਪੜਾਅ ਤੋਂ ਬਾਅਦ narendramodi ਨੇ ਬਕਾਇਦਾ ਜਿਹੜੀ ਆਪਣਾ ਨਾਮਜ਼ਦਗੀ ਕਾਗਜ਼ ਭਰਨੇ ਸੀਗੇ ਕੱਲ੍ਹ, ਉਸ ਮੌਕੇ ਦੇ ਉੱਤੇ ਉਹਨਾਂ ਨੇ ਬਕਾਇਦਾ ਕਾਸ਼ੀ ਦੇ ਵਿੱਚ ਜਿਹੜੀ ਵੱਖ-ਵੱਖ ਇੰਟਰਵਿਊ ਦਿੱਤੀਆਂ, ਉਹਨਾਂ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਹਿੰਦੂ ਮੁਸਲਮ ਦੀ ਜੇ ਮੈਂ ਗੱਲ ਕਰਾਂਗਾ ਤਾਂ ਮੈਂ ਜਿਹੜਾ ਜਨਤਕ ਜੀਵਨ ਵਿੱਚ ਰਹਿਣ ਦੇ ਯੋਗ ਨਹੀਂ ਰਹਾਂਗਾ। ਉਸ ਦੀ ਇਸ ਗੱਲ ਨੂੰ ਲੈ ਕੇ ਦੇਸ਼ ਦੇ ਵਿੱਚ ਬਹੁਤ ਚਰਚਾ ਛਿੜੀ ਹੋਈ ਹੈ ਕਿ ਪਿਛਲੇ ਸਾਰੇ ਸਮੇਂ ਜਿਹੜਾ ਦਸ ਸਾਲ ਦਾ ਲੰਘਿਆ ਉਹਦੇ ਵਿੱਚ ਹਿੰਦੂ ਮੁਸਲਮ ਦੀ ਗੱਲ ਹੁੰਦੀ ਰਹੀ ਹੈ, ਸੰਪਰਦਾਇ ਦੀ ਗੱਲ ਹੀ ਹੁੰਦੀ ਰਹੀ ਹੈ। ਤੇ ਨਾਲ ਹੀ ਉਸ ਇੰਟਰਵਿਊ 'ਚ ਪ੍ਰਧਾਨ ਮੰਤਰੀ ਨੇ ਇਹ ਵੀ ਗੱਲ ਕਹੀ ਕਿ ਚਾਰ ਸੌ ਦਾ ਜਿਹੜਾ ਪਾਰ ਵਾਲੀ ਗੱਲ ਹੈ ਇਹ ਜਨਤਾ ਦਾ ਸੰਕਲਪ ਹੈ, ਸਾਡਾ ਇਹ ਕੋਈ ਨਾਅਰਾ ਨਹੀਂ। ਉਸ ਤੋਂ ਬਾਅਦ ਕੱਲ੍ਹ ਦੀ ਇਸ ਦੇ ਉੱਤੇ ਚਰਚਾ ਜਾਰੀ ਹੈ ਤੇ ਅੱਜ ਫੇਰ ਜਦੋਂ ਪ੍ਰਧਾਨ ਮੰਤਰੀ ਮਹਾਰਾਸ਼ਟਰ ਵਿੱਚ ਜਾਂਦੇ ਆ ਤਾਂ ਉੱਥੇ ਫੇਰ ਉਹੀ ਗੱਲ ਕਰਦੇ ਆ ਹਿੰਦੂ ਮੁਸਲਮ ਵਾਲੀ ਕਿ ਜੇ ਇੰਡੀਆ ਗੱਠਜੋੜ ਸੱਤਾ ਚ ਆਉਂਦਾ ਤਾਂ congress ਜਿਹੜੀ ਹੈ ਧਰਮ ਦੇ ਆਧਾਰ ਤੇ ਬਜਟ ਵੰਡ ਦੇਗੀ, congress ਧਰਮ ਦੇ ਆਧਾਰ ਤੇ ਜਿਹੜਾ ਪਹਿਲਾਂ ਵੀ ਮੁਲਕ ਨੂੰ ਵੰਡਿਆ, ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਨੇ ਫੇਰ ਉੱਥੇ ਕੀਤੀਆਂ। ਤਾਂ ਸਾਰੇ ਇਸ ਗੱਲ ਤੋਂ ਬੜੇ ਹੈਰਾਨ ਹੈ ਕਿ ਕੱਲ੍ਹ ਦੀ ਗੱਲ ਠੀਕ ਸੀ ਕਿ ਜੋ ਅੱਜ ਕਹਿ ਰਹੇ ਹੈ ਜਾਂ ਜਿਹੜਾ ਪਹਿਲਾਂ ਉਹਨਾਂ ਦਾ ਇਤਿਹਾਸ ਹੈ ਉਹ ਸਾਰਾ ਠੀਕ ਹੈ। ਸੋ ਇਹ ਸਾਰੀ ਜਿਹੜੀ ਸਥਿਤੀ ਬਣੀ ਹੈ ਇਸ ਦੇ ਉੱਤੇ ਚਰਚਾ ਕਰਾਂਗੇ ਤੇ ਇਸ ਦੇ ਨਾਲ ਹੀ ਅੱਜ ਜਿਹੜੀ ਲਖਨਊ ਦੇ ਵਿੱਚ congress ਦੇ ਪ੍ਰਧਾਨ ਮੱਲਿਕਾਰਜੁਨ ਖੜਗੇ, ਤੇ ਸਮਾਜਵਾਦੀ ਪਾਰਟੀ ਦੇ ਮੁਖੀ ਅਖਿਲੇਸ਼ ਯਾਦਵ ਨੇ ਜਿਹੜੀ ਲਖਨਊ 'ਚ ਪ੍ਰੈਸ ਕਾਨਫਰੰਸ ਕੀਤੀ ਹੈ, ਉਸ ਪ੍ਰੈਸ ਕਾਨਫਰੰਸ ਜਿਹੜਾ ਵਿਸ਼ੇਸ਼ ਐਲਾਨ ਸਾਹਮਣੇ ਆਇਆ, ਉਹ ਮੱਲਿਕਾਰਜੁਨ ਖੜਗੇ ਉਹਨਾਂ ਨੇ ਕਿਹਾ ਕਿ ਜੇ ਇੰਡੀਆ ਗੱਠਜੋੜ ਸੱਤਾ ਵਿੱਚ ਆਇਆ ਤਾਂ ਅਸੀਂ ਜਿਹੜਾ ਪੰਜ ਕਿਲੋ ਰਾਸ਼ਨ ਇਕਿਆਸੀ ਕਰੋੜ ਤੋਂ ਵੱਧ ਜਿਹੜੇ ਪਰਿਵਾਰਾਂ ਨੂੰ ਦਿੱਤਾ ਜਾ ਰਿਹਾ, ਉਸ ਦੀ ਅਸੀਂ ਜਿਹੜੀ ਹੈ ਵਧਾ ਕੇ ਉਸ ਨੂੰ ਦੁੱਗਣਾ ਕਰ ਦਿਆਂਗੇ, ਦਸ ਕਿਲੋ ਦਿਆਂਗੇ ਅਸੀਂ ਜੇ ਇੰਡੀਆ ਗੱਠਜੋੜ ਸੱਤਾ ਚਾਹੁੰਦਾ। ਤਾਂ ਉਸ ਤੋਂ ਬਾਅਦ bjp 'ਚ ਵੀ ਬੜੀ ਹਲਚਲ ਇਸ ਗੱਲ ਨੂੰ ਲੈ ਕੇ ਦੇਖਣ ਨੂੰ ਮਿਲ ਰਹੀ ਹੈ ਕਿ ਜਿਹੜੀਆਂ ਲਾਭਪਾਤਰੀਆਂ ਦੀਆਂ ਵੋਟਾਂ ਉਹ ਪੱਕੀਆਂ ਗਿਣ ਰਹੇ ਸੀ, ਉਹਨਾਂ ਵਿੱਚ ਕਿਸ ਤਰ੍ਹਾਂ ਜਿਹੜੀ ਇੰਡੀਆ ਗੱਠਜੋੜ ਨੇ ਸੰਨ੍ਹ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਇਹ ਸਾਰੀ ਸਥਿਤੀ ਜਿਹੜੀ ਹੈ ਔਰ ਇਸ ਤੋਂ ਅਗਲਾ ਜਿਹੜਾ ਪੜਾਅ ਹੈ ਉਹ ਕਿਸ ਤਰ੍ਹਾਂ ਦਾ ਹੋਏਗਾ, ਕਿਸ ਤਰ੍ਹਾਂ ਦੇ ਸੰਕੇਤ ਮਿਲ ਰਹੇ ਹੈ, ਉਹ ਅਸੀਂ ਉਹਦੇ ਤੇ ਸਾਰੀ ਗੱਲਬਾਤ ਕਰਾਂਗੇ। ਅੱਜ ਇਸ ਗੱਲਬਾਤ ਦੇ ਲਈ ਸਾਡੇ ਵਿਸ਼ੇਸ਼ ਮਹਿਮਾਨ ਨੇ ਸੀਨੀਅਰ ਪੱਤਰਕਾਰ ਸਰਦਾਰ ਜਸਪਾਲ ਸਿੰਘ ਸਿੱਧੂ, ਜਿਨ੍ਹਾਂ ਨੇ ਪਿਛਲਾ ਲੰਮਾ ਸਮਾਂ ਲਗਭਗ ਪੰਜ ਦਹਾਕਿਆਂ ਦਾ ਸਮਾਂ ਰਾਜਨੀਤੀ ਨੂੰ ਬੜਾ ਨੇੜਿਓਂ ਦੇਖਿਆ, ਰਿਪੋਰਟ ਵੀ ਕੀਤਾ, ਤੇ ਉਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਉਹ ਇਹ ਜੋ ਇਸ ਤਰ੍ਹਾਂ ਦੇ ਸੰਕੇਤ ਮਿਲ ਰਹੇ ਆ ਜਾਂ ਜੋ ਕੁਝ ਪ੍ਰਧਾਨ ਮੰਤਰੀ ਇੱਕ ਵਾਰੀ ਇੱਕ ਗੱਲ ਕਹਿੰਦੇ ਆ ਤੇ ਦੂਸਰੇ ਦਿਨ ਹੀ ਉਹਦੇ ਤੋਂ ਪਲਟੀ ਮਾਰ ਜਾਂਦੇ ਆ, ਤਾਂ ਇਸ ਦੇ ਬਾਰੇ ਉਹ ਕੀ ਸੋਚਦੇ ਆ, ਤੇ ਜੋ congress ਦੇ ਵੱਲੋਂ ਇੰਡੀਆ ਗੱਠਜੋੜ ਦੀ ਜਿਹੜੀ ਸਾਂਝੀ ਪ੍ਰੈਸ ਕਾਨਫਰੰਸ ਸੀ ਉਹਦੇ ਵਿੱਚ ਜਿਹੜਾ ਮੱਲਿਕਾਰਜੁਨ ਖੜਗੇ ਹੋਣਾ ਐਲਾਨ ਕੀਤਾ ਤੇ ਉਸ ਦੇ ਕੀ ਅਸਰ ਪੈਣ ਦੇ ਅਸਾਰ ਹੈਗੇ। ਸਿੱਧੂ ਸਾਹਿਬ, ਸਵਾਗਤ ਹੈ ਤੁਹਾਡਾ ਪ੍ਰੋਗਰਾਮ 'ਚ।
ਹਾਂ, ਧੰਨਵਾਦ ਜੀ, ਸ਼ੁਕਰੀਆ।
ਸਿੱਧੂ ਸਾਹਿਬ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੋ ਕੁਝ narendramodi ਹੋਣਾ ਨੇ ਉੱਥੇ ਨਾਮਜ਼ਦਗੀ ਜਦੋਂ ਕਾਗਜ਼ ਕੱਲ੍ਹ ਦਾਖਲ ਕੀਤੇ, ਉਸ ਸਮੇਂ ਜਿਹੜੇ ਇੰਟਰਵਿਊ 'ਚ ਕਿਹਾ ਹੈਗਾ ਕਿ ਹਿੰਦੂ ਮੁਸਲਮ ਮੈਂ ਨਹੀਂ ਕਰਾਂਗਾ, ਨਹੀਂ ਮੈਂ ਕਰਦਾ, ਜੇ ਮੈਂ ਕਰਾਂਗਾ ਤਾਂ ਮੈਂ ਜਨਤਕ ਜੀਵਨ ਦੇ ਯੋਗ ਨਹੀਂ ਰਹਾਂਗਾ, ਇਸ ਗੱਲ ਨੂੰ ਕਿਸ ਤਰ੍ਹਾਂ ਲੈਂਦੇ ਹੋ?
ਦੇਖੋ, ਇਹ ਸਪੈਸ਼ਲ ਪ੍ਰੈਸ ਕਾਨਫਰੰਸ ਕੀਤੀ ਗਈ, ਸ਼ਾਇਦ news ਅਠਾਰਾਂ ਦਾ ਦੇ ਵਿੱਚ ਇਹ ਹਾਂ ਸਪੈਸ਼ਲ ਇੰਟਰਵਿਊ ਦਿੱਤੀ, ਤੇ ਮੈਨੂੰ ਇਹ ਲੱਗਦਾ ਵੀ ਮੁਸਲਮ ਕੋਈ ਐਂਕਰ ਸੀ ਜਾਂ ਇੰਟਰਵਿਊਅਰ ਜਿਹੜਾ ਇੰਟਰਵਿਊ ਕੀਤੀ, ਉਹ ਵੀ ਮੁਸਲਮਾਨ ਕੋਈ ਲੜਕੀ ਹੈ, ਉਹਨੂੰ ਇੰਟਰਵਿਊ ਦਿੱਤੀ ਹੈ।
ਇੰਟਰਵਿਊ, ਸਪੈਸ਼ਲ ਇੰਟਰਵਿਊ
ਉਹ ਤੋਂ ਕਿਹਾ ਗਿਆ ਜਾਂ ਕਹਾਇਆ ਗਿਆ ਜਾਂ ਉਹਨੇ ਕਿਹਾ, ਕਿਉਂਕਿ ਸਾਰੀ ਦੋਨੋਂ ਪਾਸੇ ਬਰੀਫਿੰਗ ਹੋ ਕੇ ਇਹ ਸਾਰਾ ਪ੍ਰਾਈਮ ਮਿਨਿਸਟਰ ਦਾ ਕੀਤਾ ਗਿਆ ਵੀ ਤੁਸੀਂ ਤਾਂ ਜੀ ਹਿੰਦੂ ਮੁਸਲਮਾਨ ਦੀ ਗੱਲ ਕਰ ਰਹੇ ਹੋ। ਤਾਂ ਉਹਨੇ ਕਿਹਾ ਵੀ ਮੈਂ ਹਿੰਦੂ ਮੁਸਲਮਾਨ ਦੀ ਗੱਲ ਕਿਵੇਂ ਕਰੂੰਗਾ, ਮੈਂ ਤਾਂ ਪਬਲਿਕ ਲਾਈਫ 'ਚ ਨਹੀਂ ਰਹੂੰਗਾ, ਤੇ ਮੈਂ ਹਿੰਦੂ ਮੁਸਲਮਾਨ ਦੀ ਲਾਈਫ ਦੋਨਾਂ ਦੀ ਮੈਂ ਆਪਦੀ ਕੰਟਰੋਵਰਸੀ ਕਿਵੇਂ ਖੜੀ ਕਰੂੰਗਾ, ਤੇ ਅੱਜ ਤੋਂ ਬਾਅਦ ਮੇਰਾ ਰਿਜ਼ੋਲਵ ਹੈ, ਮੇਰਾ ਫੈਸਲਾ ਹੀ ਮੈਂ ਮੁੜ ਕੇ ਨਹੀਂ ਕਰੂੰਗਾ। ਤੇ ਤੁਸੀਂ ਹੁਣ ਦੱਸਿਆ ਹੀ ਹੈ ਕਿ ਬੰਬੇ ਜਾ ਕੇ ਉਹਨੇ ਫੇਰ ਉਹ ਸਾਰੀ ਗੱਲ ਫਿਰ ਉਸੇ ਲੈਵਲ ਤੇ ਸ਼ੁਰੂ ਹੋਈ ਕਰ ਦਿੱਤੀ ਗਈ ਹੈ। ਹੈਰਾਨੀ ਵਾਲੀ ਗੱਲ ਇਹ ਹੈ ਵੀ ਸ਼ਾਇਦ ਵਾਰਾਣਸੀ ਦੇ ਵਿੱਚ ਕੋਈ ਇਹੋ ਜਿਹੀ ਇੰਡੀਕੇਸ਼ਨ ਹੋਵੇ।
ਜਿੱਥੇ ਨੇ ਕਾਗਜ਼ ਭਰਨ ਗਿਆ, ਇਲੈਕਸ਼ਨ ਲੜ ਰਿਹਾ narendramodi, ਵੀ ਕੋਈ ਉਹ ਉਸ ਨੂੰ ਲੋੜ ਹੋਵੇ ਵੀ ਇੱਥੇ ਮੁਸਲਮਾਨ ਵੋਟ ਲੈਣੀ ਹੈ ਜਾਂ ਮੁਸਲਮਾਨ ਵੋਟ ਦੇ ਨਾਲ ਕੁਝ ਹੋਰ ਹਿੰਦੂ ਵੋਟ ਵੀ ਨਾ ਟੁੱਟ ਜੇ, ਇਸ ਕਿਸਮ ਦਾ ਕੋਈ ਕੋਈ ਕੈਲਕੂਲੇਸ਼ਨ ਜਾਂ ਇਨਫੋਰਮੇਸ਼ਨ ਮਿਲੀ ਹੈ ਜਿਹੜਾ ਕਿ ਉੱਥੇ ਟੋਨ ਬਦਲੀ ਹੈ ਸਾਰੀ। ਇਹ ਤੇ ਹੁਣ ਮੁੰਬਈ ਜਾ ਕੇ ਫਿਰ ਉਹੀ ਉਹੀ ਮੁੰਬਈ ਦੇ ਵਿੱਚ ਉਹੀ ਗੱਲ ਕਰ ਲਈ, ਇਹਦਾ ਮਤਲਬ ਉੱਥੋਂ ਦੀ ਇਨਫੋਰਮੇਸ਼ਨ ਇਹਨੂੰ ਇਹ ਲੱਗਦਾ ਵੀ ਜਿਹੜੇ ਵੋਟਰ ਹੈ ਥਾਂ ਥਾਂ ਦੇ ਰੀਜਨਲ ਲੈਵਲ ਦੇ, ਉਹ ਵੱਖਰੇ ਵੱਖਰੇ ਤਰੀਕੇ ਨਾਲ ਸੋਚਦੇ, ਆਪਸ ਵਿੱਚ ਕੋਈ ਇੰਟਰੈਕਸ਼ਨ ਨਹੀਂ। ਭਾਵੇਂ ਹੁਣ ਸੋਸ਼ਲ ਮੀਡੀਆ ਤੇ ਅੱਜ ਦੇ ਐਡਵਾਂਸ ਟੈਕਨੋਲੋਜੀ ਦੇ ਯੁੱਗ ਵਿੱਚ ਜੋ ਇੱਥੇ ਬੋਲਿਆ, ਜੋ ਬਾਂਸਵਾੜਾ 'ਚ ਬੋਲਿਆ ਸੀਗਾ, ਜਿਹਦੇ ਵਿੱਚ ਕਿਹਾ ਸੀ ਵੀ ਹੁਣ ਤਾਂ ਤੁਹਾਡਾ ਔਰਤਾਂ ਦਾ ਮੰਗਲ ਸੂਤਰ ਵੀ ਲੈ ਜਾਣਗੇ, ਤੇ ਇਹ ਸਾਰਾ ਕੁਛ ਜਦੋਂ ਇਹ ਇਸ ਕਿਸਮ ਦੀ ਗੱਲਬਾਤ ਹੋਈ ਹੈ ਤਾਂ ਐਂ ਲੱਗਦਾ ਵੀ ਇਹ ਉਹਨੂੰ ਗਲਤ ਭੁਲੇਖੇ ਚ ਹੈ ਕਿਤੇ ਵੀ ਇੱਥੋਂ ਦੀ ਗੱਲ ਅੱਗੇ ਨਹੀਂ ਜਾਂਦੀ, ਸਾਰੀ ਗੱਲ ਸਭ ਥਾਂ ਜਾਂਦੀ ਹੈ। ਹੁਣ ਤਾਂ ਜ਼ਿਆਦਾ ਆਲਟਰਨੇਟਿਵ ਮੀਡੀਆ ਦੇ ਲੈਵਲ ਉੱਤੇ ਸੋਸ਼ਲ ਮੀਡੀਆ ਆ ਗਿਆ, ਯੂਟਿਊਬਰ ਆ ਗਏ ਆ, ਤੇ ਉਹਨਾਂ ਦੀ ਗੱਲ ਜ਼ਿਆਦਾ ਦੇਖੀ ਜਾਂਦੀ ਹੈ, ਜ਼ਿਆਦਾ ਸੁਣੀ ਜਾਂਦੀ ਹੈ, ਅਖਬਾਰ ਨਹੀਂ ਪੜ੍ਹਿਆ ਜਾਂਦਾ। ਇਹ ਸਾਰੀ ਗੱਲ ਜਿਹੜੀ ਹੈ ਇਹ ਇਹਦੇ ਇਹਦੇ ਕਰਕੇ ਹੀ ਹੁਣ ਲੋਕਾਂ ਪਤਾ ਲੱਗਦਾ ਲੋਕਾਂ ਨੂੰ ਵੀ ਕੋਈ ਗੱਲ ਕਿਤੇ ਕਰੇ ਉਦੋਂ ਪਤਾ ਲੱਗ ਜਾਂਦਾ। ਜਿਵੇਂ ਹੁਣ ਬਸ ਫਰਜ਼ ਕੀਤਾ ਮੁੰਬਈ ਜਾ ਕੇ ਸਾਰਾ ਉਹਨੇ ਬਦਲ ਲਿਆ ਆਪਦਾ ਸਾਰਾ ਨੈਰੇਟਿਵ, ਤੇ ਉਹ ਲੋਕਾਂ 'ਚ ਉਦੋਂ ਹੀ ਆ ਗਿਆ ਵੀ ਆਹ ਕੀ ਗੱਲ ਨੈਰੇਟਿਵ ਬਦਲ ਗਿਆ। ਇਹ ਨੈਰੇਟਿਵ ਬਦਲਣ ਦਾ ਜਿਹੜਾ ਕਾਰਨ ਹੈ ਉਹ ਇਹ ਹੈ ਵੀ ਉਹਦੇ ਕੋਲੇ ਸੋਲਿਡ ਕੋਈ ਗੱਲ ਕਹਿਣ ਨੂੰ ਹੈ ਹੀ ਨਹੀਂ, ਤੇ ਨਾ ਹੀ ਇਸ ਕਿਸਮ ਦਾ ਜਿਹੜਾ ਸੋਸ਼ਲਿਸਟ ਕੀ ਕਹੀਏ, ਸੋਸ਼ਲਿਸਟ ਪੈਟਰਨ ਦਾ ਜਿਹੜਾ ਮੈਨੀਫੈਸਟੋ ਲੈ ਕੇ ਆਈ ਹੈ congress, ਉਹਦਾ ਜਵਾਬ ਲਈ ਕੋਈ ਪੁਆਇੰਟ ਨਹੀਂ ਹੈ।
ਜੀ।
ਗਰੰਟੀਆਂ ਗਰੰਟੀਆਂ ਤਾਂ ਆਪਣੇ ਆਪ ਵਿੱਚ ਕੋਈ ਪੋਲੀਟੀਕਲ ਈਡੀਅਮ ਹੈ ਨਹੀਂ, ਉਹ ਗਰੰਟੀਆਂ ਦੀ ਗੱਲ ਕਰੀ ਜਾਂਦੇ, ਉਹ ਵੀ modi ਦੀਆਂ ਗਰੰਟੀਆਂ। ਤੇ ਕੋਈ ਇਹ ਬੇਸਿਕਲੀ ਦੇਖੀਏ ਤਾਂ ਕੋਈ ਮੈਨੀਫੈਸਟੋ bjp ਲੈ ਕੇ ਨਹੀਂ ਆਈ ਆਪਣਾ, ਤੇ ਇਸ ਕਰਕੇ ਉਹ ਜਿਹੜੀ politics ਦੀ ਹੁਣ ਸਿਖਰ ਆ ਗਈ ਹੈ, ਐਕਸਪੋਜ਼ ਹੋ ਗਈ ਹੈ, ਨੰਗੀ ਹੋ ਗਈ ਹੈ politics ਬਿਲਕੁਲ ਵੀ। bjp ਦੀ ਕਿਸ ਕਿਸਮ ਦੀ ਸਿਆਸਤ ਹੈ, ਏਜੰਡਾ ਕੀ ਹੈ, ਇਹ ਹੁਣ ਇਸ ਕਰਕੇ ਉਹਨਾਂ ਕੋਲ ਕਹਿਣ ਨੂੰ ਤਾਂ ਕੁਛ ਹੈ ਨਹੀਂ। ਤੇ ਇਹ ਇਹ ਸਾਰਾ ਫਿਰ ਇਹੀ ਪੋਲਰਾਈਜੇਸ਼ਨ, ਧਰੁਵੀਕਰਨ, ਵੱਖਰੇ ਵੱਖਰੇ ਸਮਾਜ ਨੂੰ ਤੋੜ ਕੇ ਕਰਨ ਦੀ ਜਿਹੜੀ ਪੋਲਿਟ, ਉਹ ਤੋਂ ਮੱਲੋ ਮੱਲੀ ਜੇ ਪਹਿਲਾਂ ਵਚਨਬੱਧ ਕੀਤਾ ਕਿਹਾ ਵੀ ਮੈਂ ਇੱਥੇ ਜਾ ਕੇ ਨਹੀਂ ਕਰੂੰਗਾ ਇੱਥੇ ਵਾਰਾਣਸੀ ਦੇ ਵਿੱਚ, ਉਹ ਫੇਰ ਉਦੋਂ ਬਾਅਦ ਦੂਸਰੀ ਰੈਲੀ ਦੇ ਵਿੱਚ ਕਰ ਰਿਹਾ। ਬੜੀ ਹੈਰਾਨੀ ਵਾਲੀ ਗੱਲ ਤਾਂ ਇਹ ਹੈ ਵੀ ਇਹਨਾਂ ਕੋਲੇ ਕੋਈ ਹੋਰ ਸਟਾਰ ਕੰਪੇਨਰ ਹੀ ਹੈ ਨਹੀਂ ਇਲੈਕਸ਼ਨ ਦੇ ਵਿੱਚ ਇੱਕ modi ਤੋਂ ਸਿਵਾਏ, ਕਿਸੇ ਦਾ ਨਾਂ ਨਹੀਂ ਸੁਣਿਆ। ਜਿਵੇਂ ਹੁਣ ਗਡਕਰੀ ਦਾ ਕੋਈ ਬਿਲਕੁਲ ਨਾਂ ਨਹੀਂ ਸੁਣਿਆ, ਅਮਿਤ ਸ਼ਾਹ ਕਿਤੇ ਕਿਤੇ ਆਉਂਦਾ ਹੈ, ਤੇ ਇਸ ਰਾਜਨਾਥ ਦੀ ਕਿਤੇ ਕੋਈ ਸੁਣਿਆ ਨਹੀਂ, ਏਡੇ ਵੱਡੇ ਲੀਡਰ ਆ ਵੀ ਉਹਨਾਂ ਦੀ ਕੋਈ ਪ੍ਰੈਸ ਕਾਨਫਰੰਸ।
ਰਾਜਨਾਥ ਦਾ ਨਹੀਂ ਆਇਆ ਕਿ
ਤੇ ਇਸੇ ਕਰਕੇ ਚਲੋ ਠੀਕ ਹੈ, ਜੋਗੀ ਹੈ ਜਿਹੜਾ ਉਹ ਕਿਸੇ ਨਾ ਕਿਸੇ, ਯੂਪੀ ਬਹੁਤ ਵੱਡਾ ਵੀ ਉਹਦੇ ਚ ਉਹਨੂੰ ਬੁਲਾਉਣਾ ਪੈਂਦਾ ਹਰ ਜਿੱਥੇ ਵੀ ਕੋਈ ਕੰਪੇਨ ਹੁੰਦੀ ਹੈ ਜਾਂ ਪ੍ਰਾਈਮ ਮਿਨਿਸਟਰ ਆਉਂਦਾ ਜਾਂਦਾ ਹੈ, ਪਰ ਪਤਾ ਉੱਥੇ ਵੀ ਨਹੀਂ ਲੱਗਦਾ ਉਹਦਾ ਵੀ ਕੋਈ ਉਹ ਵੱਖਰੇ ਲੈਵਲ ਤੇ ਕੋਈ ਵੱਡਾ ਕੰਪੇਨਰ ਹੈ। ਜਿਵੇਂ ਪਹਿਲੀ ਉੱਨੀ ਦੇ ਵਿੱਚ ਤਾਂ ਉਹ ਥਾਂ ਥਾਂ ਜਾਂਦਾ ਹੁੰਦਾ ਸੀ ਬਕਾਇਦਾ, ਰਾਜਨਾਥ ਇਹ ਜੋਗੀ ਜਾਂਦਾ ਰਿਹਾ ਪ੍ਰੈਸ ਕਾਨਫਰੰਸ ਮਤਲਬ ਕਿ ਕੰਪੇਨ ਦੇ ਉੱਤੇ ਵੱਖਰੇ ਵੱਖਰੇ ਥਾਂ ਰੈਲੀਆਂ ਕਰ ਕਰ ਕੀਤੀਆਂ।
ਰੈਲੀਆਂ ਰੈਲੀਆਂ ਸੰਬੋਧਨ, ਚੋਣ ਰੈਲੀਆਂ।
ਐਤਕੀ ਨਹੀਂ ਇਸ ਕਿਸਮ ਦੀ ਕੋਈ ਇੰਡੀਪੈਂਡੈਂਟ ਕੀਤੀ, ਸਿਰਫ ਜਿੱਥੇ ਪ੍ਰਾਈਮ ਮਿਨਿਸਟਰ ਜਾਂਦਾ ਉੱਥੇ ਜਾਂਦਾ। ਉਹ ਬੜੀ ਹੈਰਾਨੀ ਵਾਲੀ ਗੱਲ ਹੈ ਵੀ ਐਡੀ ਵੱਡੀ ਪਾਰਟੀ ਹੋਵੇ ਔਰ ਦਸ ਸਾਲ ਰਾਜ ਕਰ ਚੁੱਕੀ ਹੋਵੇ, ਉਹਦੇ ਕੋਲੇ ਵੀ ਕੋਈ ਕੰਪੇਨਰ ਨਾ ਰਿਹਾ ਹੋਵੇ ਔਰ ਸੈਂਟਰਲਾਈਜੇਸ਼ਨ ਪਾਵਰ ਦੀ ਕਰ ਲਈ ਹੋਵੇ। ਜਾਂ ਜਿਵੇਂ ਹੁਣ ਇਹ ਵੀ ਪਤਾ ਲੱਗਿਆ ਵੀ ਵਾਰਾਣਸੀ ਦੇ ਵਿੱਚ ਇਹਦੀ ਪਾਰਟੀ ਦੇ ਬੰਦੇ ਆਏ ਆ, ਚੀਫ ਮਿਨਿਸਟਰ ਬਹੁਤੇ ਨਹੀਂ ਆਏ ਉੱਥੇ। ਉਸ ਕਿਸਮ ਦਾ ਐਨਡੀਏ ਦੀ ਪਾਰਟੀ ਦੇ ਜਿੰਨੇ ਵੀ ਘਟਕ ਹੈ, ਜਿੰਨੇ ਵੀ ਉਹਨਾਂ ਦੇ ਗਰੁੱਪ ਹੈ, ਕੰਪੋਨੈਂਟ ਹੈ ਸਾਰੇ, ਨਿਤੀਸ਼ ਕੁਮਾਰ ਨੇ ਉਹ ਸਾਰੇ ਉੱਥੇ ਨਹੀਂ ਪਹੁੰਚੇ, ਇੱਥੇ ਨਿਤੀਸ਼ ਕੁਮਾਰ ਨਹੀਂ ਪਹੁੰਚਿਆ, ਦੂਸਰੇ ਨਹੀਂ ਪਹੁੰਚੇ।
ਨਿਤੀਸ਼ ਕੁਮਾਰ ਵੀ ਨਹੀਂ ਆਇਆ, ਨਿਤੀਸ਼ ਕੁਮਾਰ ਵੀ ਨਹੀਂ ਆਇਆ।
ਇਹਦਾ ਮਤਲਬ ਵੀ ਗੱਲ ਸਾਰੀ ਉਸ ਐਨਡੀਏ ਲੈਵਲ ਤੇ ਵੀ ਅੱਗੇ ਨਾਲੋਂ ਬਹੁਤ ਫਰਕ ਪਿਆ ਹੈਗਾ। ਤੇ ਹੈਰਾਨੀ ਵਾਲੀ ਗੱਲ ਇਹ ਹੈ ਵੀ ਚਾਰ ਜਿਹੜੇ ਫੇਜਿਸ ਆ, ਚਾਰ ਜਿਹੜੇ ਚਰਨ ਆ, ਉਹ ਪੂਰੇ ਹੋ ਚੁੱਕੇ ਆ। ਹੁਣ ਪੰਜਵਾਂ ਤੇ ਛੇਵਾਂ, ਸੱਤਵਾਂ, ਤਿੰਨ ਰਹਿ ਗਏ ਆ। ਤੇ ਇਹ ਤਿੰਨਾਂ ਦੇ ਵਿੱਚ ਵੀ ਕੋਈ ਇਹਨਾਂ ਦਾ bjp ਦਾ ਉਹ ਉੱਥੇ ਜਿਹੜੀ ਰਹਿ ਗਿਆ, ਉਹਨਾਂ ਵਿੱਚ ਕੋਈ ਉਹਨਾਂ ਦਾ ਬਹੁਤਾ ਸਕੋਪ ਨਹੀਂ ਹੈ। ਸਕੋਪ ਉੱਥੇ
ਨਹੀਂ, ਉੱਥੇ ਪਤਾ ਇੱਕ ਇੱਕ ਮੇਰਾ ਇੱਥੇ ਸਵਾਲ ਹੈ ਨਾਲ ਹੀ, ਜਿਹੜੀ ਆਪਾਂ ਇੱਕ ਸੌ ਤਰੇਹਠ ਸੀਟਾਂ ਦੀ ਗੱਲ ਕਰਦੇ ਹਾਂ, ਉਹਦੇ ਚੋਂ ਪਿਛਲੀ ਵਾਰ ਐਨਡੀਏ ਨੇ ਛਿਆਨਵੇਂ ਸੀਟਾਂ ਜਿੱਤੀਆਂ ਸੀ ਤੇ ਅਠੱਤਰ ਕੱਲੀਆਂ bjp ਨੇ ਜਿੱਤੀਆਂ ਸੀ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ, ਫਿਰ ਤਾਂ ਕਾਫੀ ਵੱਡਾ ਸਕੋਪ ਹੈ। ਤੇ ਅਠੱਤਰ ਸੀਟਾਂ ਦਾ, ਛਿਆਨਵੇਂ ਸੀਟਾਂ ਦਾ ਵੀ ਕੱਲੀ bjp ਨੇ ਅਠੱਤਰ ਸੀਟਾਂ ਜਿੱਤੀਆਂ ਜਾਂ ਛਿਆਨਵੇਂ ਐਨਡੀਏ ਨੇ ਜਿੱਤੀਆਂ, ਤੇ ਆਪਣੇ ਆਪ 'ਚ ਬਹੁਤ ਵੱਡੀ ਗੱਲਬਾਤ ਹੈ। ਚਲੋ ਫਿਰ ਵੀ ਇਸ ਇਸੇ ਕਰਕੇ ਸ਼ਾਇਦ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ congress ਦੇ ਪ੍ਰੈਜ਼ੀਡੈਂਟ ਨੇ ਤੇ ਖੜਗੇ ਨੇ ਤੇ ਨਾਲ ਉਹਦੇ ਅਖਿਲੇਸ਼ ਯਾਦਵ ਅਖਿਲੇਸ਼ ਯਾਦਵ ਹੈ, ਉਹਨਾਂ ਦੋਨਾਂ ਨੇ ਫਿਰ ਇਸੇ ਕਰਕੇ ਅਨਾਉਂਸਮੈਂਟ ਕੀਤੀ ਹੈ ਵੀ ਅਸੀਂ ਜਿਹੜਾ ਛਿਆਨਵੇਂ ਜਾਂ ਛਿਆਸੀ ਕਰੋੜ ਕਿਹਾ ਜਾਂਦਾ, ਫਿਰ ਨੱਬੇ ਲੋ ਨੱਬੇ ਕਰੋੜ ਲੋਕ ਹੈ, ਛਿਆਸੀ ਕਰੋੜ ਲੋਕ ਹੈ, ਫੈਮਲੀਆਂ ਨਹੀਂ ਹੈ, ਛਿਆਸੀ ਕਰੋੜ ਲੋਕ ਹੈ, ਪਾਪੂਲੇਸ਼ਨ ਹੈ, ਛਿਆਸੀ ਕਰੋੜ ਲੋਕ ਪਾਪੂਲੇਸ਼ਨ ਹੈ।
ਅਖਿਲੇਸ਼ ਯਾਦਵ, ਅਖਿਲੇਸ਼ ਯਾਦਵ। ਨਹੀਂ, ਇਕਿਆਸੀ ਇਕਿਆਸੀ ਕਰੋੜ ਹੈ, ਇਕਿਆਸੀ ਕਰੋੜ ਲੋਕ ਹੈ ਜਿਨ੍ਹਾਂ ਨੂੰ ਮੁਫਤ ਰਾਸ਼ਨ ਦਿੱਤਾ ਜਾਂਦਾ। ਹਾਂਜੀ, ਪਾਪੂਲੇਸ਼ਨ ਪਾਪੂਲੇਸ਼ਨ ਜੀ।
ਉਹਨਾਂ ਨੂੰ ਅਸੀਂ ਹੁਣ ਦਸ ਕਿਲੋ ਪੰਜ ਦੀ ਥਾਂ ਤੇ ਦਸ ਕਿਲੋ ਪਰ ਮੰਥ ਇਹ ਦਿਆ ਕਰਾਂਗੇ। ਇਹ ਇੱਕ ਪੰਜ ਮੈਂਬਰ ਪੰਜ ਮੈਂਬਰਾਂ ਦੀ ਇੱਕ ਫੈਮਿਲੀ ਗਿਣੀ ਹੋਈ ਹੈ, ਇਸ ਕਰਕੇ ਅਸੀਂ ਕਹਿ ਸਕਦੇ ਹਾਂ ਉਸੇ ਤਰੀਕੇ ਨਾਲ ਇਹ ਫੈਮਲੀਆਂ ਨੂੰ ਇਹ ਦਿੰਦੇ, ਹੁਣ ਉਹਨਾਂ ਨੇ ਦਸ ਕਰਤਾ। ਚਲੋ ਇਹ ਆਪਣੇ ਆਪ ਵਿੱਚ ਅਨਾਉਂਸਮੈਂਟ ਹੈ ਤੇ ਅਸੀਂ ਨਹੀਂ ਕਹਿ ਸਕਦੇ ਵੀ ਇਹ ਅਨਾਉਂਸਮੈਂਟ ਜਿਹੜੀ ਇਹ ਇਨ ਟਿਊਨ ਆ ਉਹਦੇ ਉਹਦੇ ਮੁਤਾਬਕ ਹੀ ਹੈ ਜਿਹੜਾ ਕਿ ਮੈਨੀਫੈਸਟੋ ਹੈ, ਜਾਂ ਥੋੜਾ ਜਿਹਾ ਵੋਟ ਵੋਟਾਂ ਦੀ politics ਲਈ ਇਹ ਇਹ
ਪਰ ਇਹ ਇਹਦਾ ਇਹਦਾ ਸਿੱਧੂ ਸਾਹਿਬ ਅਸਰ ਤਾਂ ਪਏਗਾ ਨਾ ਵੋਟਰ ਤੇ, ਕਿਉਂਕਿ ਉਹੀ ਵੋਟਰ ਜਿਹੜਾ ਹੈ ਇਹ bjp ਆਪਣੇ ਨਾਲ ਪੱਕਾ ਗਿਣਦੀ ਹੈ ਯੂਪੀ ਦੇ ਵਿੱਚ, ਜਿਹੜੇ ਇਹ ਲਾਭਪਾਤਰੀ ਹੈਗੇ ਇਸ ਸਕੀਮ ਦੇ।
ਤਾਂ ਵੇਖੋ, ਜਿੱਥੋਂ ਤੱਕ ਯੂਪੀ ਦੀ ਇਲੈਕਸ਼ਨ, ਯੂਪੀ ਦੇ ਵਿੱਚ ਜਿਹੜਾ ਵਿਜ਼ਿਟ ਕੀਤਾ, ਜਿਵੇਂ ਆਸ਼ੂਤੋਸ਼ ਵਾਰਸਨੇ ਹੈ, ਕਾਫੀ ਵੱਡਾ ਅਮਰੀਕਾ ਰਹਿੰਦਾ ਪ੍ਰੋਫੈਸਰ ਹੈ, ਪੋਲੀਟੀਕਲ ਸਾਇੰਟਿਸਟ ਹੈ, ਤੇ ਉਹ ਸਪੈਸ਼ਲ ਯੂਪੀ ਦਾ ਹੋਣ ਕਰਕੇ ਇੱਥੇ ਉਹ ਚੱਕਰ ਮਾਰਨ ਆਇਆ ਤੇ ਆਪਣਾ ਟਰੈਵਲ ਕੀਤਾ ਉਹਨੇ ਸਾਰਾ। ਇੱਕ ਤਾਂ ਉਹ ਕਹਿੰਦਾ ਵੀ ਇੱਕ ਗੱਲ ਤਾਂ ਜਿਹੜੀ ਇੱਥੋਂ ਇੱਥੋਂ ਦੀ ਜਿਹੜੀ ਸਾਇਲੈਂਟ ਵੋਟਰ ਆ ਉਹ ਵਿਮਨ ਹੈ, ਉਸ ਨੂੰ ਕੋਈ ਵੀ ਤੌਰ ਤਰੀਕਾ ਨਹੀਂ ਮਿਲਦਾ ਉਹਨੂੰ ਇੰਟਰਵਿਊ ਕਰਨ ਦਾ ਜਾਂ ਉਹਦੇ ਵਿਊ ਜਾਣਨ ਦਾ, ਕਿਉਂਕਿ ਉਹ ਗਲੀ ਮੁਹੱਲੇ 'ਚ ਨਹੀਂ ਆਉਂਦੇ, ਘਰ ਘਰ ਅਸੀਂ ਜਾ ਨਹੀਂ ਸਕਦੇ, ਉਹ ਪਬਲਿਕ ਮੀਟਿੰਗਾਂ 'ਚ ਵੀ ਘੱਟ ਆਉਂਦੀਆਂ, ਤੇ ਉਹ ਉਹਨਾਂ ਦਾ ਵੋਟ ਸ਼ੇਅਰ ਆਲਮੋਸਟ ਬਰਾਬਰ ਹੈ ਬੰਦਿਆਂ ਦੇ, ਔਰ ਵੋਟ ਪਾਉਂਦੇ ਆ, ਸ਼ੇਅਰ ਦੀ ਹੈ ਵੀ ਵੋਟ ਵੋਟ ਸ਼ੇਅਰ ਦਾ ਵੀ ਵੋਟਾਂ ਉਨੀਆਂ ਉਹਨਾਂ ਦੀ ਬਰਾਬਰ ਦੀਆਂ ਵੋਟਾਂ ਪੋਲ ਵੀ ਹੁੰਦੀਆਂ ਗੀਆਂ ਹੁਣ ਔਰਤਾਂ ਦੀਆਂ ਵੋਟਾਂ। ਇਸ ਕਰਕੇ ਕਹਿੰਦਾ ਵੀ ਜਿਹੜੀ ਜੱਜਮੈਂਟ ਆ ਉਹ ਜਿਹੜੀ modi ਨੂੰ ਔਰਤਾਂ ਕਿੰਨੀਆਂ ਕੁ ਲਾਈਕ ਕਰਦੀਆਂ ਵੋਟ ਪਾਉਣ ਲਈ, ਵੀ ਜਿਵੇਂ ਉਸਨੇ ਆਹ ਸਿਲੰਡਰ ਸਕੀਮ ਦਿੱਤੀ ਹੈ ਜਾਂ ਹੋਰ ਇਹੋ ਜਿਹਾ ਆਟਾ ਉੱਟੇ ਦੀ ਸਕੀਮ ਹੈ ਸਾਰੀ, ਜਿਹੜਾ ਆ ਦੇਣਾ ਪੰਜ ਕਿਲੋ, ਇਹ ਇਹ ਇਸ ਇਹ ਇਹਦਾ ਫੂਡ ਗ੍ਰੇਨ ਦੇਣੇ ਆ, ਇਹ ਸਾਰੇ ਦਾ ਜਿਹੜਾ ਹੈ ਉਹਦਾ ਕਿੰਨਾ ਕੁ ਅਸਰ ਹੈ ਜਾਂ ਕਿੰਨਾ ਕੁ ਅਸਰ ਨਹੀਂ ਰਿਹਾ। ਜਿਵੇਂ ਹੁਣ ਕਈ ਥਾਵਾਂ ਦੇ ਉੱਤੇ ਤਾਂ ਸਿਲੰਡਰ ਬੜਾ ਮਹਿੰਗਾ ਸੀ ਤਾਂ ਲੋਕਾਂ ਨੇ, ਔਰਤਾਂ ਨੇ ਸਿਲੰਡਰ ਤੇ ਉਹ ਜਿਹੜੇ ਗੈਸ ਕਨੈਕਸ਼ਨ ਸੀ ਉਹ ਛੱਡ ਹੀ ਦਿੱਤੇ ਸੀਗੇ, ਇਹ ਇਹ ਵੀ ਹੋਇਆ ਸਾਰਾ। ਤੇ ਤੇ ਬਾਕੀ ਹੋਰ ਜਿਹੜੀਆਂ ਚੀਜ਼ਾਂ
ਕਿਉਂਕਿ ਬਹੁਤੇ ਬਹੁਤੇ ਸਿਲੰਡਰ ਤਾਂ ਸਿੱਧੂ ਸਾਹਿਬ ਲੋਕਾਂ ਤੋਂ ਬਾਅਦ ਚ ਭਰਾਏ ਨਹੀਂ ਗਏ, ਇੱਕ ਵਾਰੀ ਜਿਹੜੇ ਇਹਨਾਂ ਭਰ ਕੇ ਦੇ ਦਿੱਤੇ ਉਹੋ ਹੀ ਰਹਿ ਗਏ।
ਹਾਂ, ਇਸੇ ਕਰਕੇ ਲੋਕਾਂ ਨੇ ਕਨੈਕਸ਼ਨ ਆਪਦੇ ਛੱਡ ਹੀ ਦਿੱਤੇ ਸੀਗੇ ਕਨੈਕਸ਼ਨ ਉਸ ਤੋਂ ਬਾਅਦ ਇੱਕ ਵਾਰੀ ਜਿਹੜੇ ਦੇਤੇ ਦੇਤੇ। ਹੁਣ ਇਹ ਨਹੀਂ ਪਤਾ ਔਰਤਾਂ ਕਿੱਦਾਂ। ਬਾਕੀ ਰਹੀ ਗੱਲ ਵੀ ਉੱਥੇ ਪੰਜਾਬ ਜਿਹੜਾ ਯੂਪੀ ਹੈ ਮੇਨ ਹੈ, ਜਿਹਦੇ ਤੇ ਇਹਨੇ ਫੋਕਸ ਰੱਖਿਆ ਹੋਇਆ, ਉੱਥੇ ਕੋਈ ਵੀ ਮੰਦਰ ਦਾ ਮਸਲਾ ਨਹੀਂ ਹੈ, ਕੋਈ ਉੱਥੇ ਹਿੰਦੂਤਵਾ ਦਾ ਉਸ ਕਿਸਮ ਦਾ ਪਹਿਲੇ ਤਰੀਕੇ ਦਾ ਮਸਲਾ ਨਹੀਂ ਹੈ, ਤੇ ਉੱਥੇ ਉੱਥੇ ਦਾ ਮੰਦਰ ਦਾ ਮਸਲਾ ਤੇ ਨਹੀਂ ਹੈ, ਹਿੰਦੂਤਵਾ ਦਾ ਨਹੀਂ ਹੈ, ਤੇ ਪੋਲਰਾਈਜੇਸ਼ਨ ਵੀ ਉਸ ਤਰੀਕੇ ਦੀ ਨਹੀਂ ਕਰ ਸਕਿਆ। ਇਹ ਹੈ ਵੀ ਮੁਸਲਮਾਨਾਂ ਨੇ ਕਿਸੇ ਕਿਸਮ ਦਾ ਰਿਐਕਟ ਨਹੀਂ ਕੀਤਾ ਜਿਹਦੇ ਨਾਲ ਫਿਰ ਹਿੰਦੂ ਇੱਕ ਪਾਸੇ ਇਕੱਠੇ ਹੋ ਜਾਣ।
ਸਿੱਧੂ ਸਾਹਿਬ, ਇਹ ਵੀ ਰਿਪੋਰਟਾਂ ਆ ਰਹੀਆਂ ਕਿ ਮੁਸਲਮਾਨਾਂ ਤੇ ਦਲਿਤਾਂ ਨੇ ਯਕਮੁਸ਼ਤ ਵੋਟ ਪਾਈ ਹੈ। ਜਿਵੇਂ ਅੱਗੇ ਮੁਸਲਮਾਨਾਂ ਦੀ ਵੋਟ 'ਚ ਕਿਤੇ ਨਾ ਕਿਤੇ ਵੰਡ ਹੋ ਜਾਂਦੀ ਸੀ, ਇਸ ਵਾਰ ਉਹ ਨਹੀਂ ਹੋ ਰਹੀ।
ਇਹ ਸਭ ਤੋਂ ਵਧੀਆ ਗੱਲ ਇਹ ਇਸ ਵਾਰ ਸਭ ਤੋਂ ਜ਼ਿਆਦਾ ਇਹਦੇ ਵਿਰੋਧ ਚ ਗਈ ਆ, ਜਿਹੜੀ ਇਸ ਵਿੱਚ ਭਾਜਪਾ ਦੇ ਵਿਰੋਧ ਜਾਂਦੀ ਆ, ਉਹ ਇਹ ਆ ਵੀ ਇਹਨਾਂ ਨੇ ਇੱਕ ਤਾਂ ਮੁਸਲਮਾਨਾਂ ਨੇ ਤਾਂ ਵੋਟ ਇਹਨਾਂ ਦੇ ਵਿਰੋਧ ਚ ਪਾਉਣੀ ਪਾਉਣੀ ਸੀ, ਜਿਸ ਤਰੀਕੇ ਦਾ ਸਾਰਾ ਉਹਨਾਂ ਦੇ ਵਿਰੋਧ ਚ ਚੱਲ ਰਿਹਾ ਫਿਰਕਾ ਪ੍ਰਸਤੀ ਦਾ ਮਾਹੌਲ ਜਾਂ ਹਿੰਦੂਤਵਾ ਦਾ ਮਾਹੌਲ ਚੱਲਦਾ। ਦੂਜਾ ਇਹ ਹੈ ਵੀ ਇਹਨਾਂ ਨੇ ਚਾਰ ਸੌ ਪਾਰ ਵਾਲੀ ਗੱਲ ਤੋਂ ਹੁਣ ਮੁੱਕ ਰਹੇ ਆ ਕਿ ਅਸੀਂ ਚਾਰ ਸੌ ਪਾਰ ਤਾਂ ਕਿਹਾ ਹੀ ਨਹੀਂ, ਤੇ ਚਾਰ ਸੌ ਪਾਰ ਦਾ ਮਤਲਬ ਸੀ ਲੋਕਾਂ ਨੇ ਇੱਥੇ ਤੱਕ ਹੋ ਗਿਆ ਵੀ ਇਹ ਚਾਰ ਸੌ ਪਾਰ ਤਾਂ ਚਾਹੁੰਦੇ ਆ ਵੀ ਚਾਰ ਸੌ ਤੋਂ ਵੱਧ ਜਿੱਤ ਕੇ ਹੀ ਮੁੜ ਕੇ ਸੰਵਿਧਾਨ ਵਿੱਚ ਤਬਦੀਲੀ ਕਰਨਗੇ। ਹੁਣ ਵਾਰੀ ਵਾਰੀ ਲੋਕਾਂ ਨੂੰ ਕਹਿ ਰਿਹਾ ਸੀ ਕੋਈ ਸੰਵਿਧਾਨ ਤਬਦੀਲੀ ਨਹੀਂ ਕਰਦੇ, ਪਰ ਰੈਜ਼ਰਵੇਸ਼ਨ ਲੋਕਾਂ ਨੂੰ ਹੋ ਗਿਆ ਦੂਜਾ ਵੀ ਇਹ ਖਤਰਾ, ਰੈਜ਼ਰਵੇਸ਼ਨ ਵੀ ਬੰਦ ਖਤਮ ਕਰਨਗੇ, ਸੰਵਿਧਾਨ ਬਦਲਣਗੇ, ਕਿਉਂਕਿ ਪਹਿਲਾਂ ਦਾ ਹਿੰਦੂਤਵਾ ਦਾ ਏਜੰਡਾ ਹੀ ਇਹ ਹੈ, ਹਿੰਦੂ ਰਾਸ਼ਟਰ ਦਾ ਏਜੰਡਾ ਵੀ ਇਹ ਹੈ। ਤਾਂ ਇਸੇ ਕਰਕੇ ਫਿਰ ਇਹਨਾਂ ਨੇ ਇਸ ਇਸ਼ੂ ਦੇ ਉੱਤੇ ਦਲਿਤ ਇਕੱਠੇ ਹੋ ਗਏ ਆ ਵੀ ਸੰਵਿਧਾਨ ਬਚਾਓ ਦੇ ਥੱਲੇ, ਸੰਵਿਧਾਨ ਬਚਾਓ ਦੇ ਥੱਲੇ ਬਾਕੀ ਰਾਹੁਲ ਗਾਂਧੀ ਵੀ ਆਪਦੇ ਕੋਲੇ
ਸੰਵਿਧਾਨ ਬਚਾਓ ਤੇ ਜਿਹੜਾ ਰਾਖਵਾਂਕਰਨ ਬਚਾਓ, ਦੋਨੋਂ ਗੱਲਾਂ ਇਕੱਠੀਆਂ ਹੋ ਗਈਆਂ।
ਰਾਖਵਾਂਕਰਨ ਬਚਾਓ ਦੋਨਾਂ ਉੱਤੇ ਇਕੱਠੇ ਹੋ ਗਏ। ਤੁਸੀਂ ਦੇਖੋ ਵੀ ਸੰਵਿਧਾਨ ਬਚਾਓ ਤੇ ਰਾਖਵਾਂਕਰਨ ਦੇ ਦੋਨਾਂ ਗੱਲਾਂ ਨੂੰ ਰਾਹੁਲ ਗਾਂਧੀ ਹਰ ਮੀਟਿੰਗ 'ਚ, ਪ੍ਰਿਯੰਕਾ ਆਪਣੀ ਮੀਟਿੰਗਾਂ 'ਚ ਉਠਾਉਂਦੇ ਆ। ਰਾਹੁਲ ਗਾਂਧੀ ਤਾਂ ਕੰਸਟੀਟਿਊਸ਼ਨ ਦੀ ਕਿਤਾਬ ਨਾਲ ਰੱਖਦਾ, ਉਹ ਵੀ ਦਿਖਾਉਂਦਾ ਹੈਗਾ। ਤੇ ਇਸ ਕਰਕੇ ਇਹ ਜਿਹੜਾ ਕੰਸਟੀਟਿਊਸ਼ਨ ਦੀਆਂ ਗੱਲਾਂ, ਕੰਸਟੀਟਿਊਸ਼ਨ ਦੇ ਕਰਕੇ ਦੋ ਜਿਹੜੀਆਂ ਸੈਗਮੈਂਟ ਆ ਪਾਪੂਲੇਸ਼ਨ ਦੇ ਦੋ ਹਿੱਸੇ ਆ, ਉਹ ਕਾਫੀ ਆਪਸ ਵਿੱਚ ਦੇ ਨੇੜੇ ਹੋ ਗਏ, ਮੁਸਲਮਾਨ ਤੇ ਦਲਿਤ, ਦਲਿਤ ਭਾਈਚਾਰਾ। ਇਹ ਦੋਨੋਂ ਭਾਈਚਾਰੇ ਕਾਫੀ ਹੱਦ ਤੱਕ modi ਦੇ ਵਿਰੁੱਧ ਭੁਗਤਦੇ ਆ। ਜਿਹੜੇ ਪਹਿਲਾਂ ਟੁੱਟ ਜਾਂਦੇ ਹੁੰਦੇ ਸੀ, ਅਲੱਗ-ਅਲੱਗ ਹੋ ਜਾਂਦੇ ਹੁੰਦੇ ਸੀ। ਹੁਣ ਐਤਕੀ ਤਾਂ ਇਹਨਾਂ ਦਾ ਏਜੰਡਾ ਹੀ ਇੰਡੀਆ ਗੱਠਜੋੜ ਨੇ ਇਹ ਬਣਾਤਾ ਵੀ ਤੁਸੀਂ ਵੋਟ ਵੋਟ ਐਵੇਂ ਪਾਓ, ਉਸ ਤਰੀਕੇ ਨਾਲ ਪਾਓ ਵੀ ਤੁਸੀਂ ਪਹਿਲੀ ਗੱਲ ਤਾਂ ਕੈਂਡੀਡੇਟ ਵੀ ਉਵੇਂ ਖੜੇ ਕੀਤੇ ਵੀ ਤਾਂ ਕਿ ਤੁਸੀਂ bjp ਦੇ ਉਮੀਦਵਾਰ ਨੂੰ ਹਰਾ ਸਕੋ। ਇਸ ਲੈਵਲ ਤੇ ਹੁਣ ਵੋਟਾਂ ਵੋਟਾਂ ਦਾ ਇਹਨਾਂ ਨੇ ਪਾਉਣ ਦੀ ਕੋਸ਼ਿਸ਼ ਕੀਤੀ ਤੇ ਭੁਗਤ ਵੀ ਰਹੇ ਆ ਸਾਰਾ ਕੁਛ। ਤੇ ਮੈਂ ਉਮੀਦ ਹੈ ਵੀ ਇੱਕੋ ਚੀਜ਼ ਦਾ ਡਰ ਹੈ ਜਿਹੜਾ ਕਿ ਲੋਕਾਂ ਨੂੰ ਬੜਾ ਤੰਗ ਕਰ ਰਿਹਾ ਵਾਰੀ-ਵਾਰੀ, ਔਰ ਛੋਟੀਆਂ-ਛੋਟੀਆਂ ਕਲਿੱਪਾਂ ਬੜੀਆਂ ਸੋਸ਼ਲ ਮੀਡੀਆ ਤੇ ਤੁਰੀਆਂ ਫਿਰਦੀਆਂ, ਵਾਇਰਲ ਹੋਈਆਂ ਵੀਆਂ ਵੀ ਇਹ ਕਿਸ ਤਰੀਕੇ ਨਾਲ ਕਿਤੇ ਕਿਸੇ ਥਾਂ ਉੱਤੇ ਪੁਲਿਸ ਨਹੀਂ ਮੁਸਲਮਾਨਾਂ ਨੂੰ ਵੋਟ ਪਾਉਣ ਦਿੰਦੇ, ਕਿਸੇ ਥਾਂ ਦਲਿਤਾਂ ਨੂੰ ਰੋਕੀ ਖੜੀ ਹੈ, ਕਿਸੇ ਥਾਂ ਉੱਤੇ ਲੜਾਈ ਹੋ ਰਹੀ ਹੈ, ਕਿਸੇ ਥਾਂ ਤੇ ਲੋਕ ਦਿਖਾ ਰਹੇ ਆ ਵੀ ਵੋਟ ਅਸੀਂ ਕਿਸੇ ਨੂੰ ਪਾਈ ਸੀ ਤੇ ਕਮਲ ਦੇ ਫੁੱਲ ਨੂੰ ਨਿਕਲਿਆ ਵੋਟ। ਇਹੋ ਜਿਹੀਆਂ ਸਾਰੀਆਂ ਇੰਸੀਡੈਂਟ ਜਿਹੜੇ ਆ ਰਹੇ ਆ। ਤੇ ਹਜੇ ਤੱਕ ਇਹ ਵੀ ਹੈ ਜਾਣਬੁੱਝ ਕੇ ਇੱਕ ਚੈਨਲ ਵਾਲਾ ਜਿਹੜਾ ਅੱਗੇ ਵੀ ਭਾਜਪਾ ਨਾਲ ਹੀ ਚੱਲਦਾ, ਉਹ ਬੜਾ ਵਾਇਰਲ ਹੋ ਰਿਹਾ ਉਹਦਾ। ਉਹ ਕਹਿੰਦਾ ਵੀ ਮੈਨੂੰ ਮੈਂ ਚੱਕਰ ਲਾਇਆ ਸਾਰੇ ਯੂਪੀ ਦੇ ਵਿੱਚ ਤੇ ਸਾਰੇ ਸੈਂਟਰਲ ਇੰਡੀਆ ਦੇ ਵਿੱਚ ਲਾ ਕੇ ਹਟਿਆ ਪਿਆ, ਤੇ ਮੈਨੂੰ ਕਹਿੰਦਾ ਉੱਨੀ ਦੀਆਂ ਤੇ ਚੌਵੀ ਦੀਆਂ ਚੋਣਾਂ ਵਿੱਚ ਕੋਈ ਫਰਕ ਹੀ ਨਹੀਂ ਲੱਗਦਾ। ਕਿੱਥੇ ਉੱਨੀ ਇੰਨੀ ਵੱਡੀ ਸਵੀ ਇਸ ਕਿਸਮ ਦੀ ਸੀਗਾ ਸਾਰਾ ਪੁਲਵਾਮਾ ਤੇ ਬਾਲਾਕੋਟ ਦਾ ਮਸਲਾ ਸੀ ਤੇ ਲੋਕਾਂ ਨੇ ਪੁੱਛਿਆ ਹੀ ਨਹੀਂ, ਤੇ ਸਾਰੇ ਇੱਕੋ ਦਮ modi ਵੱਲ ਝੁਕ ਗਏ ਸੀ ਸਾਰੇ ਜਾਂ ਭਾਜਪਾ ਵੱਲ ਝੁਕ ਗਏ ਸੀ। ਤੇ ਹੁਣ ਹੁਣ ਤਾਂ ਇਸ਼ੂ ਆ ਵੀ ਉਹਨਾਂ ਕੋਲ ਨੈਰੇਟਿਵ ਨਹੀਂ ਬਣ ਰਿਹਾ bjp ਕੋਲੋਂ, narendramodi ਕੋਲੋਂ ਨੈਰੇਟਿਵ ਉਹਨਾਂ ਇਹ ਜਿਹਾ ਇਹ
ਇੱਥੇ ਇੱਥੇ ਸਿੱਧਾ ਮੇਰਾ ਮੇਰਾ ਸਵਾਲ ਵੀ ਹੈ, ਨਾਲੋਂ ਲੈ ਲਿਓ ਕਿ ਅਸੀਂ ਦੇਖਦੇ ਹਾਂ ਜਿਹੜੀ ਤੁਸੀਂ ਦੋ ਹਜ਼ਾਰ ਉੱਨੀ ਦੀ ਗੱਲ ਕੀਤੀ ਹੈ ਜਾਂ ਦੋ ਹਜ਼ਾਰ ਚੌਦਾਂ ਦੀ ਕੀਤੀ ਹੈ ਕਿ ਉਹਨਾਂ ਦੋਨਾਂ ਚੋਣਾਂ ਦੇ ਵਿੱਚ ਜਿਹੜਾ narendramodi ਔਰ ਭਾਜਪਾ ਇੱਕ ਹਮਲਾਵਰ ਰੁਖ ਅਪਣਾ ਕੇ ਚੋਣ ਮੁਹਿੰਮ ਕਰਦੇ ਸੀ, ਪਰ ਇਸ ਵਾਰ ਰੱਖਿਆਤਮਕ ਤੇ ਡਿਫੈਂਸਿਵ ਹੋ ਕੇ ਸਾਰਾ ਕੁਝ ਕਰ ਰਹੀ ਹੈ।
ਇਹ ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ, ਇਹੀ ਹੈਗਾ। ਇਸ ਵਾਰ ਡਿਫੈਂਸਿਵ ਹੈ ਇਹ। ਪਹਿਲਾਂ ਹਮਲਾਵਰ ਹੋ ਕੇ ਗੱਲ ਕਰਦੇ ਸੀ, ਇਹ ਹਮਲਾਵਰ ਹੈ ਨਹੀਂ, ਬਦਲ ਰਿਹਾ। ਜਿਵੇਂ ਹੁਣ ਆਪ ਤੁਸੀਂ ਆਪਾਂ ਜਿੱਥੋਂ ਗੱਲ ਸ਼ੁਰੂ ਕੀਤੀ ਸੀ ਵੀ ਉਹ ਕਹਿ ਰਿਹਾ ਮੈਂ ਹਿੰਦੂ ਮੁਸਲਮਾਨ ਨਹੀਂ ਕਰੂੰਗਾ, ਮੈਂ ਕਿਉਂ ਕਰੂੰਗਾ, ਮੇਰੀ ਪਬਲਿਕ ਲਾਈਫ ਜਨਤਕ ਲਾਈਫ ਹੈ, ਮੇਰੀ ਜਨਤਕ ਲਾਈਫ ਖਰਾਬ, ਇਹ ਸਾਰੀਆਂ ਗੱਲਾਂ ਹੁਣ ਕਰ ਰਿਹਾ। ਤੇ ਟੋਟਲ ਜਿਹੜੀ ਸਾਰਾ ਜਿਸ ਤਰੀਕੇ ਨਾਲ ਇਹ ਭਾਸ਼ਣ ਦਿੰਦਾ, ਜਿਹੜਾ ਨੈਰੇਟਿਵ ਬਣਦਾ, ਇਹ ਤਾਂ ਨੈਰੇਟਿਵ ਦਾ ਸਾਰਾ ਪੋਲਰਾਈਜੇਸ਼ਨ ਦਾ ਉਹ ਸਾਰਾ ਡਿਫੈਂਸਿਵ ਹੈ। ਇਸ ਕਰਕੇ ਕੋਈ ਵੀ ਪੋਜ਼ਿਟਿਵ ਗੱਲ ਇਹਦੇ ਕੋਲ ਕਹਿਣ ਨੂੰ ਹੈ ਨਹੀਂ। ਤੇ ਇਸੇ ਕਰਕੇ ਐਤਕੀ ਚੋਣ ਪਿਛਲੀਆਂ ਚੋਣਾਂ ਨਾਲੋਂ ਦੋ ਹਜ਼ਾਰ ਚੌਦਾਂ ਦੀਆਂ ਤੋਂ ਤੋਂ ਤਾਂ ਛੱਡੋ, ਉਦੋਂ ਵੀ ਕਿਤੇ ਵੱਧ, ਦੋ ਹਜ਼ਾਰ ਉੱਨੀ ਤੋਂ ਵੀ ਵੱਖਰੇ ਕਿਸਮ ਦਾ ਇਹ ਇਲੈਕਸ਼ਨ ਹੈ। ਇਲੈਕਸ਼ਨ ਵੀ ਇਸ ਕਿਸਮ ਦਾ ਵੀ ਇਹਨੇ ਦੇਸ਼ ਦੀ ਜਿਹੜੀ ਕਿਸਮਤ ਹੈ, ਡੈਮੋਕ੍ਰੇਸੀ ਰਹਿਣੀ ਹੈ, ਸੰਵਿਧਾਨ ਰਹਿਣਾ ਕਿ ਨਹੀਂ ਰਹਿਣਾ, ਇਹ ਇਹ ਨਾਅਰੇ ਵੀ ਲੱਗੇ ਆ ਤੇ ਇਸੇ ਇਸ਼ੂ ਉੱਤੇ ਹੀ ਲੜਿਆ ਜਾ ਰਿਹਾ। ਇਹਦੇ ਨਾਲ ਦੂਜੇ ਇਸ਼ੂ ਜੁੜ ਗਏ ਆ। ਅਨਇੰਪਲੋਇਮੈਂਟ ਬੜਾ ਜ਼ੋਰ ਸ਼ੋਰ ਨਾਲ ਇਸ ਨਾਲ ਮਸਲਾ ਜੁੜਿਆ ਹੋਇਆ। ਲੋਕਾਂ ਦੇ ਜ਼ਿਆਦਾ ਯੂਪੀ ਦੇ ਵਿੱਚ ਉਸਨੇ ਟਰੈਵਲ ਕੀਤਾ ਵਾਰਸਨੇ ਨੇ, ਉਹ ਕਹਿੰਦਾ ਵੀ ਥਾਂ ਥਾਂ ਲੋਕ ਅਨਇੰਪਲੋਇਮੈਂਟ ਦੀ ਗੱਲ ਬਹੁਤ ਕਰਦੇ ਵੀ ਬੇਰੁਜ਼ਗਾਰੀ ਹੈ, ਤੇ ਬੇਰੁਜ਼ਗਾਰੀ ਹੈ ਵੀ ਸਹੀ, ਇਹ ਮਸਲੇ ਤੇ ਮਹਿੰਗਾਈ ਦੇ ਮਸਲੇ ਤੇ ਹੋਰ ਜਿਹੜੇ ਆਰਥਿਕ ਮਸਲੇ ਉਹ ਨਾਲ ਚੱਲੀ ਜਾਂਦੇ ਆ। ਇਕੱਲਾ ਧਾਰਮਿਕ ਮਸਲੇ, ਧਰਮ ਵਾਲੇ ਮਸਲੇ ਦੀ ਜਿਹੜੀ ਗੱਲਬਾਤ ਹੈ, ਚਾਦਰ ਹੈ, ਤੁਸੀਂ ਦਸ ਕੁ ਸਾਲ ਉਹਦੇ ਤੇ ਪਾ ਕੇ ਰੱਖੀ ਹੈ, ਦਸ ਸਾਲ ਓਡੀ ਰੱਖੀ ਹੈ ਚਾਦਰ, ਹੁਣ ਨਹੀਂ ਉਹ ਹੁਣ ਤਾਂ ਫਟੂਗੀ ਚਾਦਰ ਤੇ ਫਟੀ ਵੀ ਪਈ ਹੈ। ਇਸ ਕਰਕੇ ਧਰਮ ਦੇ ਨਾਂ ਤੇ ਨਹੀਂ, ਉਹਨਾਂ ਨੂੰ ਖੁਦ ਹੀ ਸਾਰੀ ਆਪਦੀ ਗੱਲ ਨੂੰ ਕੱਟਣਾ ਪੈ ਰਿਹਾ ਪ੍ਰਾਈਮ ਮਿਨਿਸਟਰ ਨੂੰ। ਉਹਨੇ ਕੱਲ੍ਹ ਕੱਟਿਆ, ਅੱਜ ਫਿਰ ਭਾਵੇਂ ਉੱਥੇ ਆ ਜੇ, ਕਿਉਂਕਿ ਪਰ ਇੰਨਾ ਨਹੀਂ ਸੀ ਕਦੇ ਦੇਖਿਆ ਵੀ ਪ੍ਰਾਈਮ ਮਿਨਿਸਟਰ ਇਸ ਪੋਜੀਸ਼ਨ ਦਾ ਹੋਵੇ ਕਿ ਉਹ ਅੱਜ ਰੋਜ਼ ਨਿੱਤ ਨਵਾਂ ਨਿੱਤ ਨਵਾਂ ਵਰਤਾਂਤ ਖੜਾ ਕਰੇ, ਤੇ ਉਹ ਵਰਤਾਂਤ ਦੇ ਵਿੱਚ ਵੀ ਤੁਸੀਂ ਉਹੀ ਫੋ ਗੱਲਾਂ ਉਹ ਫੋਕੀਆਂ ਛੋਟੀਆਂ ਛੋਟੀਆਂ ਤੇ ਦੋਸ਼ ਦੋਸ਼ ਲਾਉਣ ਵਾਲੇ ਸਵਾਲ ਕਰੋ। ਸਵਾਲ ਕੋਈ politics ਦਾ ਨਾ ਹੋਵੇ, ਸਵਾਲ ਕੋਈ ਸਮਾਜ ਜਾਂ ਆਰਥਿਕਤਾ ਚ ਤਬਦੀਲੀ ਦਾ ਨਾ ਹੋਵੇ, ਕਿਸੇ ਪਾਲਿਸੀ ਦਾ ਮੈਟਰ ਨਾ ਹੋਵੇ, ਸਿਰਫ ਪ੍ਰਾਪੋਗੰਡਾ ਹੋਵੇ, ਉਹ ਵੀ ਸਤਹੀ ਲੈਵਲ ਦਾ, ਉੱਪਰਲੇ ਲੈਵਲ ਦਾ ਇਹ ਕਰ ਰਹੇ ਅੱਜ ਕੱਲ੍ਹ। ਹਾਂਜੀ,
ਜੀ। ਇਹ ਸਾਹਿਬ, ਜਿਹੜੀਆਂ ਇਹ ਇੱਕ ਸੌ ਤਰੇਹਠ ਹਲਕਿਆਂ 'ਚ ਜਿਹੜੀਆਂ ਹੁਣ ਚੋਣਾਂ ਹੋਣੀਆਂ, ਉਹਦੇ ਵਿੱਚ ਪੰਜਾਬ ਦੀਆਂ ਤੇਰਾਂ ਸੀਟਾਂ ਵੀ ਆਉਂਦੀਆਂ, ਹਰਿਆਣੇ ਦੀਆਂ ਵੀ ਦਸ ਸੀਟਾਂ ਆਉਂਦੀਆਂ, ਦਿੱਲੀ ਦੀਆਂ ਵੀ ਸੱਤ ਸੀਟਾਂ ਆਉਂਦੀਆਂ, ਹਿਮਾਚਲ ਦੀਆਂ ਵੀ ਚਾਰ ਸੀਟਾਂ ਆਉਂਦੀਆਂ। ਤੁਸੀਂ ਇੱਥੇ ਬਾਰੇ ਕੀ ਕਹਿਣਾ ਚਾਹੁੰਦੇ ਕਿ ਪੰਜਾਬ ਦੇ ਵਿੱਚ ਤੇ ਹਰਿਆਣੇ ਤੇ ਹਿਮਾਚਲ ਦੇ ਵਿੱਚ ਕਿਸ ਤਰ੍ਹਾਂ ਦੀ ਪੋਜੀਸ਼ਨ ਰਹਿਣ ਦੀ ਸੰਭਾਵਨਾ bjp ਦੀ?
ਵੇਖੋ, ਪੰਜਾਬ ਦੇ ਵਿੱਚ ਤਾਂ ਕਲੀਅਰ ਹੈ, ਪੰਜਾਬ ਵਿੱਚ bjp ਹੈ ਨਹੀਂ। ਪੰਜਾਬ ਵਿੱਚ ਕੋਈ ਵੀ ਸੀਟ bjp ਕੋਈ ਜਿੱਤ ਨਹੀਂ ਰਹੀ ਜਾਂ ਮੁਕਾਬਲਾ ਨਹੀਂ ਦੇ ਰਹੀ ਕਿਸੇ ਵੀ ਸੀਟ ਦੇ ਉੱਤੇ, ਤੇਰਾਂ ਦੇ ਤੇਰਾਂ ਸੀਟਾਂ ਦੇ ਉੱਤੇ। ਹੁਣ ਰਹਿ ਗਿਆ ਹੁਣ ਦਿੱਲੀ ਦੀਆਂ ਸੱਤ ਸੀਟਾਂ, ਦਿੱਲੀ ਦੀਆਂ ਸੱਤ ਸੀਟਾਂ ਤੇ ਵੀ ਦਸ ਦਸ ਦੇ ਸੱਤੇ ਦੀਆਂ ਸੱਤੇ ਸੀਟਾਂ ਪਹਿਲਾਂ ਇਹ ਕੋਲ ਭਾਜਪਾ ਕੋਲੇ ਸੀ, ਹੈਂ, ਤੇ ਇੱਕ ਇੱਕ ਵਾਰ bjp ਕੋਲ ਸੀ, bjp ਕੋਲ ਇੱਕ ਵਾਰ ਨਹੀਂ ਸੀ, ਉਹ ਤੋਂ ਪਹਿਲੇ ਵੀ ਚੌਦਾਂ ਚ ਵੀ ਤੇ ਮੁੜ ਕੇ ਉੱਨੀ ਚ ਵੀ ਉਹਨਾਂ ਨੇ ਸੱਤੇ ਦੇ ਸੱਤੇ ਸੀਗੀਆਂ ਸਾਰੀਆਂ।
bjp ਕੋਲ ਸੀ ਜੀ, bjp ਕੋਲ ਸੀਗੀ ਉੱਨੀ, ਬਿਲਕੁਲ ਠੀਕ ਹੈ।
ਤੇ ਹੁਣ ਹੁਣ ਇਹ ਹੈ ਵੀ ਉੱਥੇ ਬਕਾਇਦਾ ਮੁਕਾਬਲਾ ਹੋ ਰਿਹਾ। ਆਪ ਕੁਛ ਵੀ ਕਹੋ, ਪਰ ਕੇਜਰੀਵਾਲ ਦੇ ਬਾਹਰ ਆਉਣ ਦੇ ਪਿੱਛੋਂ ਕਾਫੀ ਜ਼ਿਆਦਾ ਬਲ ਮਿਲਿਆ aamaadmiparty ਦੇ ਕੈਂਡੀਡੇਟਸ ਨੂੰ ਉੱਥੇ ਦਿੱਲੀ ਦੇ ਵਿੱਚ ਤਾਂ। ਤੇ ਹੁਣ ਤਾਂ ਉਹ ਆਮ ਅੱਜ ਤਾਂ ਅੱਜ ਤਾਂ ਉਹ ਜਿਹੜੇ congress ਦੇ ਉਮੀਦਵਾਰ ਹੈ ਉਹਨਾਂ ਲਈ ਕੇਜਰੀਵਾਲ ਰੋਡ ਸ਼ੋਅ ਕਰ ਰਿਹਾ ਸੀ,
ਹਾਂ, ਅਗਰਵਾਲ ਉਮੀਦਵਾਰ ਹੈ, ਉਹਨਾਂ ਦੇ ਹੱਕ 'ਚ ਉਹਨਾਂ ਰੈਲੀ ਕੀਤੀ ਅੱਜ।
ਹਾਂ ਉਹਦੇ ਹੱਕ 'ਚ ਵੀ ਰੈਲੀ ਕੀਤੀ ਤੇ ਕਨ੍ਹਈਆ ਕੁਮਾਰ ਦੇ ਹੱਕ 'ਚ ਵੀ ਕੀਤੀ ਆ, ਦੋਨਾਂ ਦੇ ਲਈ ਕੀਤੀ ਆ ਉਹਨੇ। ਤੇ ਇਸ ਕਰਕੇ ਹੁਣ ਤਾਂ ਫਰਕ ਪੈ ਗਿਆ, ਦੋਨਾਂ ਦੀ ਵੋਟ ਰਲ ਕੇ bjp ਵੇਖੋ ਠੀਕ ਆ, bjp ਪੰਜਾਹ ਪਰਸੈਂਟ ਤੋਂ ਉੱਤੇ ਲੈ ਗਈ ਸੀ ਅੱਗੇ ਵੋਟਾਂ, ਇਹਨਾਂ ਦੀਆਂ ਰਲ ਕੇ ਵੀ ਚਾਲੀ ਹੁਣ ਚਾਲੀ ਕੁ ਰਹਿੰਦੀਆਂ ਸੀਗੀਆਂ, ਤੇ ਪਰ ਹੁਣ ਇਹ ਨਹੀਂ ਹੁੰਦਾ, ਹੁਣ ਥੋੜਾ ਜਿਹਾ ਹਾਲਤ ਬਦਲ ਗਿਆ, ਉਹਨਾਂ ਦੀਆਂ ਪੰਜਾਹ ਛਪੰਜਾ ਪਰਸੈਂਟ ਵੋਟਾਂ ਤੱਕ ਲਿਜਾਂਦੀ ਰਹੀ ਹੈ ਭਾਜਪਾ ਇਹਦੇ ਵਿੱਚ, ਦਿੱਲੀ ਦੇ ਵਿੱਚ। ਹੁਣ ਸਰਟਨਲੀ ਉਹ ਦਸ ਪਰਸੈਂਟ ਥੱਲੇ, ਉਹਦਾ ਦਸ ਪਰਸੈਂਟ ਥੱਲੇ ਸ਼ੇਅਰ ਆਉਣ ਦਾ ਮਤਲਬ ਦੂਜਿਆਂ ਦਾ ਦਸ ਪਰਸੈਂਟ ਸ਼ੇਅਰ ਵੱਧ ਜਾਣਾ, ਇਹ ਸਿੱਧਾ ਫਰਕ ਪੈ ਜਾਂਦਾ। ਤੇ ਇਸ ਕਰਕੇ ਇਹ ਇਹ ਜਿਹੜਾ ਹੈ ਬਹੁਤ ਟਫ ਮੁਕਾਬਲਾ, ਤੇ ਉਮੀਦ ਹੈ ਵੀ ਹੁਣ ਉਹ ਜਿਹੜੀਆਂ ਅੱਗੇ ਸੱਤ ਸੀ ਉਹਨੇ ਲਿਜਾ ਸਕਦੀ। ਇਸੇ ਤਰੀਕੇ ਨਾਲ ਹਰਿਆਣੇ 'ਚ ਦਸ ਸੀਟਾਂ, ਦਸਾਂ ਚੋਂ ਨਹੀਂ ਬਹੁਤੀਆਂ ਲੋਕਾਂ ਦਾ ਉਮੀਦ ਆ ਵੀ ਅੱਧੀਆਂ ਕੁ ਭਾਜਪਾ ਰਿਟੇਨ ਕਰ ਜੇ, ਰੱਖ ਜੇ ਅੱਧੇ ਕੁ ਨੂੰ, ਉਹਨਾਂ ਕੀ ਬਹੁਤ ਹੈ। ਇਸੇ ਤਰੀਕੇ ਨਾਲ ਹਿਮਾਚਲ 'ਚ ਹੈ, ਹਿਮਾਚਲ 'ਚ ਇਹਨਾਂ ਨੇ ਬੜੀ ਕੋਸ਼ਿਸ਼ ਕੀਤੀ, ਇੱਕ ਵਾਰ ਤਾਂ ਚੀਫ ਮਿਨਿਸਟਰ ਜਦ ਦੀ ਉਹ ਜਿਹੜੀ congress ਦੀ ਸਰਕਾਰ ਸੀ ਸੁੱਖੂ ਦੀ, ਤੇ ਉਹ ਉਤਾਰ ਹੀ ਦਿੱਤੀ ਸੀ, ਪਰ ਫਿਰ ਵੀ ਉਹ ਸੰਭਲ ਗਏ ਹੈ। ਤੇ ਹੁਣ ਤਾਂ ਉਹ ਸ਼ਾਇਦ ਉਹ ਚਾਰੇ ਅਸੈਂਬਲੀ ਸੀਟਾਂ ਦੀ ਚਾਰ ਦੀ ਕਿ ਛੇ ਦੀ ਦੁਆਰ ਨਾਲ ਚੋਣ ਹੀ ਹੋ ਰਹੀ ਹੈ,
ਹਾਂਜੀ, ਨਾਲ ਚੋਣ ਹੋ ਰਹੀ ਹੈ ਜੀ, ਉਪ ਚੋਣ ਹੋ ਰਹੀ
ਨਾਲ ਹੀ ਚੋਣ ਹੋ ਰਹੀ ਹੈ। ਇਸ ਕਰਕੇ ਉਹ ਹੁਣ ਉਹ ਗੱਲ ਨਹੀਂ ਰਹਿ ਗਈ। ਹੁਣ ਉਸ ਕਿਸਮ ਦਾ ਵਿਰੋਧ ਜਿਹੜਾ ਡਾਈਸੈਂਟ ਪਾਰਟੀ ਅੰਦਰ congress 'ਚ ਖੜਾ ਕਰਾਤਾ ਸੀ bjp ਨੇ, ਹੁਣ ਉਹ ਵੀ ਹੈ ਨਹੀਂ। ਇਹ ਇਸ ਕਰਕੇ ਇਹ ਇਹ ਹਿਮਾਚਲ 'ਚ ਵੀ ਫਰਕ ਪੈ ਗਿਆ। ਤੇ ਪੰਜਾਬ, ਹਿਮਾਚਲ, ਹਰਿਆਣਾ ਤੇ ਇਹ ਦਿੱਲੀ ਦਾ ਦਿੱਲੀ ਦਾ ਉਹ ਰਿਜ਼ਲਟ ਨਹੀਂ ਆਉਣਗੇ। ਇਹਦੇ ਵਿੱਚ ਵੱਡਾ ਲਾਸ ਹੈ ਜਿਹੜਾ, ਕਿਉਂਕਿ ਬਿਲਕੁਲ ਐਕਸਟਰੀਮ ਤੇ ਉਹ ਤਾਂ ਸਿਰੇ ਤੇ ਪਹੁੰਚੀ ਵੀ ਸੀ ਸਾਰੀ, ਦਸ ਹੀ ਹਰਿਆਣੇ ਦੇ ਸੀਟਾਂ ਦਸ ਹੀ ਉਹਦੇ ਕੋਲੇ ਸੀ, ਦਿੱਲੀ ਦੇ ਸੱਤ ਸੀ, ਉਹ ਵੀ ਭਾਜਪਾ ਕੋਲ ਸੱਤ ਹੀ ਸੀ। ਤੇ ਇਹ ਸਾਰਾ ਕੁਝ ਇਸ ਤਰੀਕੇ ਨਾਲ ਹੁੰਦਾ ਸੀ। ਹੁਣ ਤਾਂ ਲਾਸ ਹੋ ਗਿਆ।
ਤੇ ਦੋ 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 ਪੰਜਾਬ ਚੋਂ ਵੀ ਸੀ ਸਿੱਧੂ ਸਾਹਿਬ, ਦੋ ਪੰਜਾਬ ਦੀਆਂ ਵੀ ਸੀ।
ਦੋ ਪੰਜਾਬ ਦੋ ਪੰਜਾਬ ਦੀਆਂ ਵੀ ਸੀਗੀਆਂ। ਹੁਣ ਪੰਜਾਬ ਦੇ ਵਿੱਚ ਉਹ ਲਾਸ ਹੈ। ਹੁਣ ਪੰਜਾਬ ਦੇ ਵਿੱਚ ਤਾਂ ਇਹ ਦੇਖੋ ਵੀ ਸ਼ਾਇਦ ਇੱਕ ਸੀਟ ਤੇ ਟੱਕਰ ਦੇ ਰਹੀ ਹੈ ਆਮ ਆਪਣਾ ਦੇ ਰਿਹਾ ਕਿ ਇਹਦਾ ਨਾਂ ਹੈਗਾ akalidal, ਇੱਕ ਤੇ ਟੱਕਰ ਦੇ ਰਿਹਾ, bjp ਕਿਸੇ ਕਿਸੇ ਵੀ ਸੀਟ ਤੇ ਟੱਕਰ ਨਹੀਂ ਦੇ ਰਹੀ। ਬਾਕੀ ਮੁਕਾਬਲਾ ਤਾਂ ਹੁਣ aamaadmiparty ਤੇ congress ਵਿੱਚ ਹੀ ਹੈ ਇੱਥੇ, ਪਰ ਦੋਨਾਂ ਚੋਂ ਕੋਈ ਜਿੱਦਾਂ ਹੈ ਤਾਂ ਫਿਰ ਉਹ ਇੱਕਦਮ ਤਾਂ ਉਹ ਇੰਡੀਆ ਗੱਠਜੋੜ ਦੇ ਹੱਕ 'ਚ ਜਾਂ ਉਹਦੇ ਉਹਦੇ ਖਾਤੇ 'ਚ ਹੀ ਪੈਣਾ। ਇਸ ਕਰਕੇ ਇਹ ਇਹ ਕੋਈ ਫਰਕ ਨਹੀਂ ਕੌਣ ਆ ਜੇ ਕੌਣ ਨਹੀਂ। ਸਵਾਲ ਹੈ ਵੀ ਇਹ ਐਨਡੀਏ ਕੋ ਐਨਡੀਏ ਕੋਈ ਮੁਕਾਬਲਾ ਨਹੀਂ ਕਰ ਰਿਹਾ, ਐਨਡੀਏ ਨਾ ਭਾਜਪਾ ਤੇ ਨਾ akalidal. ਇਸ ਕਰਕੇ akalidal ਬੇਸ਼ੱਕ ਐਨਡੀਏ ਵਿੱਚ ਹੁਣ ਨਹੀਂ ਹੈ ਫਿਲਹਾਲ, ਪਰ ਉਹਦਾ ਤਾਂ ਹੋਰ ਪਾਸੇ ਝੁਕਾਅ ਹੈ ਨਹੀਂ, ਉਹਨੇ ਐਨਡੀਏ 'ਚ ਹੀ ਜਾਣਾ ਸੀ ਜਦੋਂ ਲੋੜ ਪੈਣ ਤੇ ਜਾਣਾ ਹੋਵੇ। ਤੇ ਇਸ ਕਰਕੇ ਹੁਣ ਬਹੁਤ ਵੱਡਾ ਫਰਕ ਪੈ ਗਿਆ। ਤੇ ਵੇਖੋ, ਇੱਕ ਗੱਲ ਜ਼ਰੂਰ ਹੈ ਜਿਹੜੀ ਲੋਕ ਡਰੀ ਜਾ ਰਹੇ ਆ, ਮੈਂ ਫਿਰ ਦੁਬਾਰਾ ਦੁਹਰਾਉਣਾ, ਉਹ ਹੈਗਾ ਈ ਵੀ ਐਮ ਮਸ਼ੀਨਾਂ ਦੀ ਗੱਲਬਾਤ, ਜਿਹਦਾ ਜਿਹੜਾ ਲੋਕਾਂ ਨੂੰ ਡਰ ਲੱਗਿਆ ਰਹਿੰਦਾ। ਪਰ ਇੱਕ ਗੱਲ ਜ਼ਰੂਰ ਇੱਥੇ ਇੱਥੇ ਮਹਿਸੂਸ ਹੋ ਰਹੀ ਹੈ ਵੀ ਜੇ ਈ ਵੀ ਐਮ ਮਸ਼ੀਨਾਂ ਦੇ ਰਾਹੀਂ ਵੀ ਇਹ ਭਾਜਪਾ ਜਿੱਤ ਕੇ ਆਉਂਦੀ ਹੈ ਤਾਂ ਪਹਿਲੀ ਦੀ ਤਰ੍ਹਾਂ ਰਾਜ ਨਹੀਂ ਕਰ ਸਕਦੀ। ਪਹਿਲੀ ਗੱਲ ਤਾਂ ਇਹ ਸਿਵਲ ਡਿਸਆਰਡਰ ਵੱਲ ਹੋ ਹੀ ਜਾਏਗਾ ਹੁਣੇ ਹੀ। ਕਿਸੇ ਨੇ ਕੁਛ ਇਸ ਗੱਲ ਨੂੰ ਹੁਣ ਇਸ ਤਰੀਕੇ ਨਾਲ ਤਾਂ ਲੈਣਾ ਨਹੀਂ ਵੀ ਉਹ ਚੁੱਪ ਕਰਕੇ ਜਾਂ ਚੁੱਪ ਕਰਾ ਦਿੱਤੇ ਜਾਣਗੇ, ਕਿਉਂਕਿ ਇੱਕ ਤਰ੍ਹਾਂ ਦਾ ਇੱਕ ਵੇਵ ਹੈ ਭਾਜਪਾ ਦੇ ਵਿਰੁੱਧ ਚੱਲ ਰਹੀ, ਇੱਕ ਲੋਕਾਂ ਦੇ ਮਨ ਹੀ ਉਧਰ ਦੂਜੇ ਪਾਸੇ ਬਦਲ ਗਏ ਆ। ਸਾਰਾ ਵਰਤਾਂਤ ਹੀ ਹੁਣ ਇੰਡੀਆ ਗੱਠਜੋੜ ਦਾ ਖੜਾ ਹੋਇਆ, ਉਦੋਂ ਤਾਂ ਵਰਤਾਂਤ ਹੀ ਨਹੀਂ ਖੜਾ ਹੋ ਰਿਹਾ। ਤੇ ਇਸ ਕਰਕੇ ਹੁਣ ਇਹ ਇਹ ਸਾਰਾ ਇਹ ਚੰਗੀ ਗੱਲ ਹੈ ਵੀ ਆਪਣੇ ਆਪ ਹੀ ਜਿਹੜਾ ਸੱਤਾ ਦਾ ਪਰਿਵਰਤਨ ਹੋ ਜੇ, ਉਹ ਚੰਗੀ ਗੱਲ ਹੈ। ਜੇ ਸੱਤਾ ਨੂੰ ਟੇਢੇ ਵਿੰਗੇ ਤਰੀਕੇ ਨਾਲ ਭਾਜਪਾ ਨੇ ਰੱਖਣ ਦੀ ਕੋਸ਼ਿਸ਼ ਕੀਤੀ ਤਾਂ ਫਿਰ ਇਹਦੇ ਇਹਦੇ ਨਤੀਜੇ ਜਾਂ ਸਿਵਲ ਡਿਸਆਰਡਰ ਮਾੜੇ ਹੀ ਨਿਕਲਣਗੇ। ਹਾਂਜੀ,
ਜੀ, ਇਹ ਸਿੱਧੂ ਸਾਹਿਬ, ਆਪਣਾ ਸਮਾਂ ਵੀ ਸਮਾਪਤ ਹੋ ਗਿਆ, ਜੇ ਕੋਈ ਤੁਸੀਂ ਹੋਰ ਆਖਰੀ ਟਿੱਪਣੀ ਹੋਵੇ ਤੁਹਾਡੀ।
ਆਖਰੀ ਟਿੱਪਣੀ ਇੰਨੀ ਆ ਵੀ ਕੋਈ ਵੀ ਕੰਪੇਨ, ਕੋਈ ਕਦੇ ਇਹ ਨਹੀਂ ਦੇਖਿਆ ਵੀ ਐਡੀ ਵੱਡੀ ਪਾਰਟੀ ਹੋਵੇ ਤੇ ਉਹਦੇ ਕੋਲੇ ਉਹਦੇ ਕੋਲੇ ਕੰਪੇਨ ਕਰਨ ਲਈ ਬੰਦੇ ਨਾ ਹੁਣ, ਜਿਵੇਂ ਹੁਣ ਗਡਕਰੀ ਹੈ, ਬਿਲਕੁਲ ਚੁੱਪ ਹੈ। ਇੱਕ ਵੀ ਸਭ ਦੀ ਕਦੇ ਕੋਈ ਗੱਲ ਹੀ ਨਹੀਂ ਹੋ ਸੀ, ਉਹ ਵੀ ਵੱਡੇ ਲੀਡਰਾਂ ਚ ਸ਼ੁਮਾਰ ਹੈ। ਤੇ ਇਸ ਕਰਕੇ ਤੁਸੀਂ ਕੋਈ ਵੱਡੇ ਵੱਡੇ ਲੀਡਰਾਂ ਦਾ ਕਿਸੇ ਕਿਸਮ ਦੀ ਗੱਲ ਨਹੀਂ ਹੋ ਰਹੀ, ਬਸ ਇੱਕ ਬੰਦਾ ਬੋਲ ਰਿਹਾ, ਸਾਰਾ ਉਸੇ ਤੇ ਧਿਆਨ ਹੈ। ਤੇ ਜਿਹੜੇ ਮਸਲੇ ਖੜੇ ਕੀਤੇ ਸੀ, ਇਉਂ ਲੱਗ ਰਿਹਾ ਸੀਗਾ ਸਾਰਿਆਂ ਨੂੰ, ਕਹਿੰਦੇ ਸੀ ਬੜੀ ਗਲਤੀ ਕੀਤੀ ਆ ਤੁਸੀਂ, ਰਾਮ ਮੰਦਿਰ ਵਿੱਚ ਸ਼ਾਮਲ ਨਹੀਂ ਹੋਈ congress, ਬਿਲਕੁਲ ਇਹਦਾ ਸਾਫ਼ ਹੋ ਜਾਊਗੀ। ਇਸ ਕਿਸਮ ਦੇ ਸਾਰੇ ਜਿਹੜੇ ਕਰ ਰਹੇ ਸੀ, ਸਾਰੇ ਇਸ ਕਿਸਮ ਦੇ ਜਿਹੜੇ ਬਿਆਨ ਆ ਰਹੇ ਸੀ, ਉਹ ਸਾਰੀਆਂ ਗੱਲਾਂ ਗਲਤ ਹੋ ਗਈਆਂ। ਤੇ ਹੁਣ ਉਹ ਨਹੀਂ ਗਏ ਤਾਂ ਫਿਰ ਵੀ ਉਹਦੀ ਕੋਈ ਪੋਜੀਸ਼ਨ ਨਹੀਂ ਰਹੀ ਰਾਮ ਮੰਦਿਰ ਦੇ ਇਸ਼ੂ ਦੀ। ਤੇ ਹੁਣ ਆਪਣੇ ਆਪ ਦੇ ਵਿੱਚ ਇਸ਼ੂ ਹੀ ਦੂਜੇ ਨਿਕਲੇ, ਇਸ਼ੂ ਹੀ ਜਿਹੜੇ ਡੈਮੋਕ੍ਰੇਸੀ ਦੇ ਹੁੰਦੇ ਆ ਉਹੀ ਹੁਣ ਸਾਹਮਣੇ ਆ ਗਏ ਆ ਤੇ ਰਿਲੀਜਨ ਇਸ਼ੂ ਪਿੱਛੇ ਰਹਿ ਗਿਆ। ਇਸ ਤੋਂ ਇਹ ਇੰਡੀਕੇਸ਼ਨ ਜ਼ਰੂਰ ਸੰਕੇਤ ਮਿਲ ਰਿਹਾ,
ਅਸਲ ਸਿੱਧਾ ਲੋਕਾਂ ਦੀਆਂ ਜਿਹੜੀਆਂ ਆਰਥਿਕ ਮੁਸ਼ਕਲਾਂ ਸੀ ਉਹ ਅੱਗੇ ਆ ਗਈਆਂ।
ਉਹ ਅੱਗੇ ਆ ਗਿਆ। ਇਹ ਹੁਣ ਅਸਲ ਵਿੱਚ ਡੈਮੋਕ੍ਰੇਸੀ, ਲੋਕਤੰਤਰ ਦਾ ਇਹੀ ਹੁੰਦਾ ਵੀ ਤੁਹਾਡੀਆਂ ਡੇ ਟੂ ਡੇ ਦੀਆਂ ਮੁਸ਼ਕਲਾਂ ਤੁਹਾਡੇ ਅੱਗੇ ਆਉਣ ਤੇ ਇਹੀ ਹੋਵੇ। ਤੇ ਧਾਰਮਿਕ ਮਸਲਾ ਨਹੀਂ ਅੱਜ ਜਾਂ ਡੈਮੋਕ੍ਰੇਸੀ ਨਹੀਂ, ਉਹ ਫਿਰ ਡਿਕਟੇਟਰਸ਼ਿਪ ਵੱਲ ਲੈ ਜਾਂਦਾ, ਉਹ ਹੁਣ ਨਹੀਂ ਬਣ ਸਕਦਾ। ਮੁਸ਼ਕਲ ਹੈ ਵੀ ਹੁਣ ਇਹ ਕੇਰਾ ਇਹਦਾ ਰਥ ਸ਼ਾਇਦ ਇਹ ਹਿੰਦੂਤਵਾ ਦਾ ਰਥ ਰੁਕ ਜਾਏਗਾ, ਇੱਥੇ ਹੀ ਉਹ ਕਿਤੇ ਰੁਕਿਆ ਰਹੇਗਾ। ਹਾਂਜੀ,
ਜੀ, ਇਹ ਇੱਥੇ ਹੀ ਸਾਡਾ ਪ੍ਰੋਗਰਾਮ ਸਮਾਪਤ ਹੁੰਦਾ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਨੂੰ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਰਿਸ਼ਤੇਦਾਰਾਂ ਨਾਲ ਵੀ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਜੇ ਤੁਹਾਡੀ ਕੋਈ ਇਸ ਗੱਲਬਾਤ ਬਾਰੇ, ਇਸ ਚਰਚਾ ਬਾਰੇ ਟਿੱਪਣੀ ਹੋਵੇ, ਕੋਈ ਰਾਏ ਹੋਵੇ ਤਾਂ ਤੁਸੀਂ ਸਾਡੇ YouTube ਦੇ ਕਮੈਂਟ ਬਾਕਸ ਜਾਂ Facebook page ਤੇ ਜਾ ਕੇ ਤੁਸੀਂ ਆਪਣੀ ਰਾਏ ਜਿਹੜੀ ਹੈ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।